ਤੁਸੀਂ ਬੰਦੇ ਦੇ ਪੁੱਤ ਬਣ ਜਾਓ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ।
ਬਿੱਟੂ ਦੀ ਇਹ ਬੋਲੀ ਆ, ਪਤਾ ਹੀ ਆ ਪੋਤਾ ਕਿਹਦਾ, ਤੁਹਾਨੂੰ ਪਤਾ ਹੀ ਆ ਬੇਅੰਤ ਬੁੱਚੜ ਦਾ ਪੋਤਾ।
ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ।
ਤੂੰ ਦੋ ਨੂੰ ਕੀ ਚਾਰ ਨੂੰ ਪਤਾ ਲੱਗੂ, ਹੰਸਰਾਜ ਲੱਭਣਾ ਨਹੀਂ ਗਿਆ ਕਿੱਥੇ ਆ।
ਇਹਨਾਂ ਦਾ ਇਲਾਜ ਆ ਜਿਹੜਾ ਚਾਰ ਤਰੀਕ ਤੋਂ ਬਾਅਦ ਕਰਾਂਗੇ।
ਬਿੱਟੂ ਨਹੀਂ ਲੱਭਣਾ ਵੀ ਗਏ ਕਿੱਥੇ ਇਹ।
ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ?
ਜੇ ਅਸੀਂ ਕੁੱਟਣੇ ਹੋ ਤਾਂ ਸਾਥੋਂ ਭੱਜ ਨਹੀਂ ਸਕਦੇ, ਭਾਂਦੀ ਹਜ਼ਾਰਾਂ ਕਿਸਾਨ ਇਕੱਠਾ ਕਰਕੇ ਪੁਲਿਸ ਵੀ ਬੰਨ ਲਗੇ।
ਇਹ ਜਿਹੜੀਆਂ ਝੰਡੀਆਂ ਜੇ ਲਈ ਫਿਰਦੇ ਪੈਸੇ ਲੈ ਕੇ ਪੰਜ ਪੰਜ ਸੌ ਰੁਪਈਆ।
ਨੇ ਪੰਜ ਸੌ ਰੁਪਏ ਚ ਕੋਈ ਝੰਡਾ ਲੈ ਕੇ ਜਾਂਦਾ? ਸਾਨੂੰ ਲਿਜਾ ਕੇ ਵਿਖਾਉਣ, ਇਹ ਲਿਜਾ ਕੇ ਵਿਖਾ ਦੇਣ ਦਸ ਹਜ਼ਾਰ ਬੰਦਾ ਸਾਨੂੰ।
ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ।
ਇਹਨਾਂ ਦੋਨਾਂ ਦੀ ਹੁਣ ਜਿਵੇਂ ਕਹਿ ਦਿੰਦੇ ਗਿੱਦੜ ਦੀ ਮੌਤ ਨੇੜੇ ਆ ਗਈ, ਪਿੰਡ ਵੱਲ ਭੱਜਦਾ।
ਕੋ ਉੱਥੇ ਡਾਂਗਾ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ।
ਉਹ ਜੀ ਉਹ ਤਾਂ ਹੰਸ ਨਾਲ ਭਕਾਈ ਮਾਰੀ ਜਾਂਦਾ, ਜੋ ਕਿਸਾਨ ਨਾਲ ਟਕਰਾਊਗਾ ਚੂਰ ਚੂਰ ਹੋ ਜਾਊਗਾ।
ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ।
ਲਾ ਦਿੰਦੇ ਆ।
ਇਹ ਜੀਵਨ ਸਿੰਘ ਦਾ ਕਿਹੜਾ ਪੁੱਤ ਹੈ ਇਹ ਅੱਗ ਲਾ ਦੂਗਾ ਧਰਤੀ ਨੂੰ?
ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ।
ਗਦੂਦ ਹੋਇਆ ਹੋਇਆ ਬਿੱਟੂ ਤੇ ਇਹਨਾਂ ਹੰਸਰਾਜ ਨੂੰ, ਹੋਰ ਕੁਛ ਨਹੀਂ।
ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ,
ਕਿੰਨੇ ਮਰਜ਼ੀ ਇਹ ਭੌਂਕੀ ਜਾਣ ਕੁੱਤੇ ਤੇ ਸਾਨੂੰ ਕੋਈ ਫਰਕ ਨਹੀਂ, ਹਾਥੀ ਤੁਰਿਆ ਜਾਂਦਾ ਕੁੱਤੇ ਭੌਂਕੀ ਜਾਂਦੇ ਨੇ।
ਕੋਈ ਸਰਕਾਰ ਰੋਕ ਨਹੀਂ ਸਕਦਾ Modi ਦੀ ਸਰਕਾਰ ਬਣਨ ਨੂੰ।
ਵੀ ਹੁਣ ਵਿਰੋਧ ਜ਼ਿਆਦਾ ਵੱਧ ਗਿਆ, ਵੋਟਾਂ ਪੈਣੀਆਂ ਨਹੀਂ। ਔਰ ਸਾਨੂੰ ਇੰਨਾ ਪਤਾ BJP ਦੀ ਇੱਕ ਵੀ ਸੀਟ ਪੰਜਾਬ 'ਚ ਹੈ ਨਹੀਂ, ਤਾਂ ਬੰਦੇ ਦਾ ਕੀ ਮਿੰਟ 'ਚ ਭੋਗ ਪੈ ਜਾਂਦਾ।
ਉਹ ਕਹਿੰਦੇ ਬਾਕੀ ਪਾਰਟੀਆਂ ਨੇ ਫਿਰ ਖੁਸ਼ਹਾਲ ਕਰਤੇ ਜੀ, ਤੁਸੀਂ ਕਾਂਗਰਸ ਆ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਵੀ ਇਹਨਾਂ ਦੇ ਵਿੱਚੋਂ ਤਿੰਨੇ ਪਾਰਟੀਆਂ ਚੋਂ ਕਿਸੇ ਨੇ ਕਿਸੇ ਜਥੇਬੰਦੀ ਨੂੰ ਅਕਾਲੀ ਦਲ ਨੇ ਸਪਾਂਸਰ ਕੀਤਾ ਹੋਇਆ, ਕਿਸੇ ਨੂੰ ਕਹਿੰਦੇ ਕਾਂਗਰਸ ਨੇ, ਕਿਸੇ ਨੇ ਉਹਨਾਂ ਬਾਰੇ ਕੀ ਕਹਿੰਦੇ ਹੋ ਤੁਸੀਂ ਜੀ?
ਦੇਖੋ ਜੀ ਅਸੀਂ
ਮੌਜੂਦਾ ਸਰਕਾਰ ਬਾਰੇ ਕੀ ਤੁਹਾਡੀ ਰਾਏ ਹੈ ਜੀ?
ਦੇਖੋ ਜਿੰਨੇ ਮੰਤਰੀ ਬਣਦੇ ਨੇ, ਘਪਲਾ ਕਿਹੜੇ ਨੇ ਨਹੀਂ ਕੀਤਾ ਦੱਸੋ ਮੈਨੂੰ, ਕਿਹੜਾ ਸਾਫ ਮੰਤਰੀ ਬਾਂਹ ਕੱਢ ਕੇ ਦੱਸੋ।
ਤੁਹਾਡੇ ਚੋਂ ਹੀ ਬਹੁਤ ਲੀਡਰ ਹੈ ਜੀ ਜਿਹੜੇ ਗੱਲ ਇਹ ਕਹਿੰਦੇ ਆ, ਉਹ ਕਹਿੰਦੇ ਇਹ ਕੰਮ ਸਾਨੂੰ ਕਰਨਾ ਹੀ ਨਾ ਪੈਂਦਾ ਜੇ ਤੁਸੀਂ ਉੱਥ- ਉੱਥੋਂ ਹੀ ਨਾ ਉੱਠ ਕੇ ਆਉਂਦੇ ਜੀ। ਪਰ ਉਦੋਂ ਵੀ ਲੋਕਾਂ ਨੂੰ ਧੋਖੇ 'ਚ ਰੱਖਿਆ ਜੀ। ਕਹਿੰਦੇ ਜਦੋਂ ਦਿੱਲੀ ਜਾਣਾ ਸੀਗਾ, ਸ਼ੰਭੂ ਬਾਰਡਰ ਤੇ ਫੋਨ ਕਰਨੇ ਸ਼ੁਰੂ ਕਰਤੇ ਸੀ ਗੱਡੀਆਂ ਦੇ ਨੰਬਰ ਦੇ ਦੇ ਕੇ। ਅਹ ਡੱਲੇਵਾਲ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਸੀਗੀ ਜੀ, ਉਹ ਕਹਿੰਦੇ ਗੱਡੀਆਂ ਦੇ ਨੰਬਰ ਲਿਖਾਉਣ ਲੱਗੇ ਬਈ ਮੇਰੀ ਇੰਨਾ ਨੰਬਰ ਗੱਡੀ ਆ, ਲੰਘ ਲੈਣ ਦਿਓ ਜੀ, BJP ਦੇ ਨਾਲ ਸੈਟਿੰਗਾਂ ਕਰਕੇ ਜੀ।
ਹੂੰ
ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ?
ਇਹਦਾ ਵੋਟਾਂ ਜਿੱਦੇ ਪੈਣੀਆਂ ਉਦੋਂ ਵੀ ਵਿਰੋਧ ਕਰਾਂਗੇ।
ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਅਜਿਹੇ ਦੇ ਵਿੱਚ ਇਹ ਪ੍ਰਚਾਰ BJP ਦੇ ਉਮੀਦਵਾਰਾਂ ਤੇ ਲੀਡਰਾਂ ਦੇ ਲਈ ਚੁਣੌਤੀ ਵੀ ਬਣਿਆ ਹੋਇਆ ਹੈ, ਕਿਉਂਕਿ ਇਨ੍ਹੀਂ ਦਿਨੀਂ BJP ਦੇ ਲੀਡਰਾਂ ਤੇ ਉਮੀਦਵਾਰਾਂ ਦਾ ਵਿਰੋਧ ਬੜੇ ਜ਼ੋਰ-ਸ਼ੋਰ ਦੇ ਨਾਲ ਕਿਸਾਨ ਜਥੇਬੰਦੀਆਂ ਲਗਾਤਾਰ ਕਰ ਰਹੀਆਂ ਨੇ। ਪਹਿਲਾਂ ਪਹਿਲ ਤਾਂ BJP ਦੇ ਜਿਹੜੇ ਲੀਡਰ ਸੀਗੇ ਜਾਂ ਉਮੀਦਵਾਰ ਸੀਗੇ, ਖਾਸ ਤੌਰ ਤੇ ਜੇਕਰ ਆਪਾਂ ਹੰਸਰਾਜ ਦੀ ਗੱਲ ਕਰੀਏ ਤਾਂ ਉਹ ਇਹਨਾਂ ਕਿਸਾਨਾਂ ਮੂਹਰੇ ਮਿੰਨਤਾਂ ਤਰਲੇ ਕਰਦੇ ਜਾਂ ਹੱਥ ਜੋੜਦੇ ਵੀ ਨਜ਼ਰ ਆਏ। ਉਹਨਾਂ ਨੇ ਇੱਥੋਂ ਤੱਕ ਬਿਆਨ ਦੇ ਦਿੱਤਾ ਕਿ ਮੇਰਾ ਨਾਮ ਹੰਸਰਾਜ ਹੰਸ ਨਹੀਂ, ਮਿੰਨਤ ਰਾਜ ਮਿੰਨਤ ਹੋ ਗਿਆ, ਮੈਂ ਤਾਂ ਭਾਈ ਕਿਸਾਨਾਂ ਦੀਆਂ ਮਿੰਨਤਾਂ ਕਰਦਾ ਹੀ ਨਹੀਂ ਥੱਕਦਾ। ਪਰ ਇੱਕਦਮ ਹੰਸਰਾਜ ਹੰਸ ਤੇ ਰਵਨੀਤ ਬਿੱਟੂ ਅਗਰੈਸਿਵ ਮੂਡ ਦੇ ਵਿੱਚ ਨਜ਼ਰ ਆਉਂਦੇ ਨੇ। ਰਵਨੀਤ ਬਿੱਟੂ ਦੇ ਵੱਲੋਂ ਵੀ ਤਾਜ਼ਾ ਬਿਆਨ ਦਿੱਤਾ ਗਿਆ ਤੇ ਹੰਸਰਾਜ ਹੰਸ ਦੇ ਵੱਲੋਂ ਵੀ ਬਿਆਨਬਾਜ਼ੀ ਕਿਸਾਨਾਂ ਦੇ ਉੱਤੇ ਹੁਣ ਜਿਹੜੀ ਕੀਤੀ ਗਈ ਹੈ, ਉਸ ਦੇ ਬਾਬਤ ਅਸੀਂ ਗੱਲਬਾਤ ਕਰਨੀ ਹੈ ਤੇ ਸਾਡੇ ਨਾਲ ਗੱਲਬਾਤ ਦੇ ਲਈ ਹਾਜ਼ਰ ਨੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਕੌਮੀ ਪ੍ਰਧਾਨ Sukhjinder Singh Khosa ਸਾਹਿਬ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਚੈਨਲ ਦਾ, ਜਿਨ੍ਹਾਂ ਨੇ ਸਾਡੀ ਦੇਸ਼ ਵਿਦੇਸ਼ਾਂ ਦੇ ਵਿੱਚ ਕਿਸਾਨਾਂ ਦੀ ਗੱਲ ਪਹੁੰਚਾਉਣੀ।
ਜੀ ਜੀ। ਪਹਿਲਾਂ ਤਾਂ ਇਹ ਦੱਸੋ ਜੀ, ਜਿਹੜੇ ਤੁਸੀਂ ਬੰਦੇ ਛੱਡੇ ਹੋਏ ਆ ਉਹਨਾਂ ਨੂੰ ਪੰਜ ਪੰਜ ਸੌ ਰੁਪਏ ਦੇ ਕੇ ਤੁਸੀਂ ਵਿਰੋਧ ਕਰਨ ਦੇ ਲਈ ਨਕਲੀ ਕਿਸਾਨ ਬਣਾ ਕੇ ਭੇਜੇ ਵੇ?
ਦੇਖੋ ਜੀ, ਜੇ ਮੈਂ ਥੋੜਾ ਜਿਹਾ ਪਿੱਛੇ ਲਿਜਾਵਾਂ ਗੱਲ, ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ BJP ਦੀ ਸਰਕਾਰ ਨਹੀਂ ਸੀ, ਅਸੀਂ ਇੱਕ ਦਿੱਲੀ ਜੰਤਰ ਮੰਤਰ ਤੇ ਬੜੀ ਵੱਡੀ ਐਜੀਟੇਸ਼ਨ ਲੜੀ ਸੀ, ਸਾਰੀਆਂ ਟੋਟਲ ਭਾਰਤ ਦੀਆਂ ਜਥੇਬੰਦੀਆਂ ਨੇ।
ਹਾਂਜੀ। ਅੱਛਾ ਜੀ, ਠੀਕ ਹੈ
ਉਦੋਂ ਰਾਜਨਾਥ ਸਿੰਘ ਜਿਹੜਾ ਆਗੂ ਆਇਆ ਸੀ ਵੀਹ ਮਾਰਚ ਨੂੰ ਦੋ ਹਜ਼ਾਰ ਤੇਰਾਂ ਨੂੰ, ਉਹਨਾਂ ਵੀ ਸਾਡੀ ਸਰਕਾਰ ਬਣਾਓ, ਜਦੋਂ ਸਾਡੀ ਸਰਕਾਰ ਬਣੂਗੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਇੱਥੇ ਹੀ ਬਸ ਨਹੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊ।
ਜੀ। ਹੂੰ ਹੂੰ ਜੀ।
ਅਸੀਂ ਉਸ ਝਾਂਸੇ ਦੇ ਵਿੱਚ ਆ ਕੇ ਤੇ ਹੱਥ ਖੜੇ ਕਰਕੇ ਤੇ ਅਸੀਂ ਜਿਹੜਾ ਉਹਦੇ ਆਪਦਾ ਸੰਗਠਨ ਸੀਗਾ ਉਹ ਸਸਪੈਂਡ ਕਰਤਾ ਮੋਰਚਾ, ਤੇ ਇਹਨਾਂ ਨੂੰ ਅਸੀਂ ਸਮਰਥਨ ਦਿੱਤਾ ਵੀ ਇਹਨਾਂ ਨੂੰ ਵੋਟਾਂ ਪਾ ਦਿਓ।
ਹੂੰ
ਪਰ ਹੋਇਆ ਸਾਡੇ ਨਾਲ ਉਲਟ, ਕਿਉਂਕਿ ਇਹ ਸਰਕਾਰ ਜਿਹੜੀ ਕਿਸਾਨਾਂ ਦੀ ਵਿਰੋਧੀ ਨਿਕਲੀ, ਇਹ ਕਾਰਪੋਰੇਟ ਕਿਸਾਨ ਘਰਾਣੇ ਦੀ ਸਰਕਾਰ ਨਿਕਲੀ, ਜਿਨ੍ਹਾਂ ਨੇ ਦੇਸ਼ ਦੀ ਵਾਂਗ ਡੋਰ ਸੰਭਾਲਦਿਆਂ ਹੀ ਕਿਸਾਨਾਂ ਨੂੰ ਅੱਖੋਂ ਪਰੋਖੇ ਕਰਤਾ।
ਜੀ। ਹੂੰ ਜੀ।
ਇੱਕ ਵੀ ਮੰਗ ਕਿਸਾਨਾਂ ਦੀ ਅੱਜ ਤਾਈਂ ਇਹਨਾਂ ਨੇ ਮੰਨੀ ਨਹੀਂ।
ਹੂੰ
ਜੇ ਮੈਂ ਗੱਲ ਕਰਾਂ ਹੰਸਰਾਜ ਹੰਸ ਦੀ, ਜਿਹੜੇ ਫਰੀਦਕੋਟ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ, ਤੇ ਜਿਹੜਾ ਬਿੱਟੂ ਆ ਉਹ ਲੁਧਿਆਣੇ ਤੋਂ ਲੜ ਰਿਹਾ, ਇਹਨਾਂ ਦੋਨਾਂ ਦੀ ਹੁਣ ਜਿਵੇਂ ਕਹਿੰਦੇ ਨੇ ਗਿੱਦੜ ਦੀ ਮੌਤ ਨੇੜੇ ਆ ਗਈ, ਪਿੰਡ ਵੱਲ ਭੱਜਦਾ।
ਜੀ। ਜੀ। ਹੂੰ ਅੱਛਾ ਜੀ।
ਮੈਂ ਸਮਝਦਾ ਵੀ ਕਿਸਾਨ ਨਾਲ ਇੱਕ ਨਾਰਾ, ਜੋ ਕਿਸਾਨ ਨਾਲ ਟਕਰਾਊਗਾ ਚੂਰ ਚੂਰ ਹੋ ਜਾਊਗਾ।
ਅੱਛਾ ਜੀ।
ਅਸੀਂ ਉਸ ਨਾਰੇ ਨੂੰ ਲੈ ਕੇ ਤੇ ਅਸੀਂ ਉਹ ਜਿਹੜਾ ਸਰਕਾਰ ਦੇ ਨਾਲ ਜਿਹੜਾ ਅਸੀਂ ਤੇਰਾਂ ਫਰਵਰੀ ਨੂੰ ਐਜੀਟੇਸ਼ਨ ਕਰਨ ਚੱਲੇ ਸੀ, ਅਸੀਂ ਇਸ ਸਰਕਾਰ ਨੇ ਸਾਡੇ ਮੂਹਰੇ ਬੜੀ ਵੱਡੀ ਬੈਰੀਕੇਡਿੰਗ ਕਰਤੀ, ਜਿਵੇਂ ਕਿ ਪਾਕਿਸਤਾਨ ਦੇ ਲੋਕ ਆਉਂਦੇ ਹੋਣ, ਜਿਵੇਂ ਬਾਹਰਲੇ ਆਉਂਦੇ ਹੋਣ, ਕੋਈ ਦੁਸ਼ਮਣ ਆਉਂਦੇ ਹੋਣ।
ਹੂੰ ਜੀ ਹੂੰ ਹੂੰ ਜੀ।
ਉਹ ਮੋਰਟਰ ਬੰਬ ਜਿਹੜੇ ਮਤਲਬ ਕੰਧਾਂ ਭੰਨਣ ਲਈ ਵਰਤੇ ਜਾਂਦੇ ਆ, ਤੇ ਉਹ ਅੱਥਰੂ ਗੈਸ ਦੇ ਗੋਲੇ ਜਿਹੜੇ ਦੁਸ਼ਮਣਾਂ ਤੇ ਦਾਗੇ ਜਾਂਦੇ ਨੇ, ਤੇ ਜਿਹੜੇ ਮਤਲਬ ਸਿੱਧੀਆਂ ਗੋਲੀਆਂ ਇੱਕੀ ਫਰਵਰੀ ਨੂੰ ਜਦੋਂ ਇਹਨਾਂ ਨੇ ਛੱਡੀਆਂ ਤੇ ਮੇਰੇ ਨਾਲ ਸ਼ੁਭ ਕਰਮ ਨਾਲ ਅਸੀਂ ਵਿੱਚ ਸੀ ਮੂਹਰੇ, ਉਹ ਜਿਹੜਾ ਸਾਥੀ ਸੀਗਾ ਸਾਡਾ ਉਹ ਸ਼ਹੀਦ ਵੀ ਹੋ ਗਿਆ ਗੋਲੀ ਵੱਜ ਕੇ।
ਹੂੰ ਜੀ। ਹੂੰ
ਔਰ ਮੈਂ ਸਮਝਦਾ ਵੀ ਸਰਕਾਰ ਇਸ ਭਾਜਪਾ ਨੇ ਸੰਵਿਧਾਨ ਦੀਆਂ ਰੱਜ ਕੇ ਧੱਜੀਆਂ ਉਡਾਈਆਂ ਔਰ ਕਿਸਾਨਾਂ ਨੂੰ ਅੱਖੋਂ ਪਰੋਖੇ ਕੀਤੇ ਗਿਆ।
ਅੱਛਾ ਜੀ। ਹੂੰ
ਅੱਜ ਜਦੋਂ ਇਲੈਕਸ਼ਨ ਆ ਗਿਆ ਤੇ ਅੱਜ ਅਸੀਂ ਇਹ ਕਿਹਾ ਸੀ ਵੀ ਅਸੀਂ ਇਹ ਨਹੀਂ ਵੜਨ ਦਿੰਦੇ ਸਾਨੂੰ ਦਿੱਲੀ ਜੋ, ਇਹਨਾਂ ਨੂੰ ਵੜਨ ਦੇਣਾ ਪਿੰਡੀ ਜੋ। ਸਾਡਾ ਨਾਰਾ ਸੀ ਵੀ ਅਸੀਂ ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਨਾ ਵੀ ਇਹ ਸਰਕਾਰ ਨੇ ਅੱਗੇ ਕਿਸਾਨਾਂ ਨੂੰ ਮਾਰਿਆ, ਕਿਸਾਨਾਂ ਨੂੰ ਲੁੱਟਿਆ, ਕਿਸਾਨਾਂ ਨੂੰ ਜਲੀਲ ਕੀਤਾ।
ਠੀਕ ਜੀ। ਹੂੰ
ਜਿੱਥੇ ਤਿੰਨ ਕਾਲੇ ਕਾਨੂੰਨ ਬਣਾ ਕੇ, ਉਹ ਜੇ ਤਿੰਨ ਕਾਲੇ ਕਾਨੂੰਨ ਜਦੋਂ ਬਣੇ ਤੇ ਉਹਨੂੰ ਰੱਦ ਕਰਾਉਣ ਲਈ ਸਵਾ ਸਾਲ ਸੰਘਰਸ਼ ਚੱਲਿਆ ਬਾਰਡਰਾਂ ਤੇ।
ਹੂੰ ਤੁਸੀਂ ਇੱਕ ਗੱਲ ਵਿੱਚ ਕਹੀ ਹੈ ਵੀ ਸੰਵਿਧਾਨ ਦੀਆਂ ਰੱਜ ਕੇ ਧੱਜੀਆਂ ਉਡਾਈਆਂ, ਪਰ BJP ਦੇ ਜਿਹੜੇ ਆਗੂ ਨੇ ਜੀ ਜਾਂ BJP ਦੇ ਸਮਰਥਕ ਨੇ, ਉਹ ਕਹਿੰਦੇ ਜਦੋਂ ਇੱਕ ਦੇਸ਼ ਦੇ ਦੁਸ਼ਮਣਾਂ ਦੇ ਵਾਂਗ ਆਉਣਗੇ ਤਾਂ ਉਹਨਾਂ ਦੇ ਨਾਲ ਤਾਂ ਫਿਰ ਗੁੰਡਿਆਂ ਨੂੰ ਤਾਂ ਗੁੰਡਿਆਂ ਵਾਂਗੂ ਸਮਝਾਉਣਾ ਪੈਂਦਾ ਜੀ।
ਦੇਖੋ ਜੀ, ਇੱਕ ਜਿਹੜਾ ਕਿਸਾਨ ਆ ਉਹ ਕੋਈ ਗੁੰਡਾ ਥੋੜਾ, ਉਹ ਤਾਂ ਯਾਰ ਖਾਂਦਾ ਏ ਅੱਧੀ ਤੇ ਵੰਡਦਾ ਏ ਸਬੂਤੀ, ਘੱਟੇ ਦੀ ਮਲਦਾ ਭਬੂਤੀ, ਪੁਰਾਣੀ ਕਹਾਵਤ ਹੁੰਦਾ ਸੀ।
ਹਾਂਜੀ। ਹੂੰ ਹੂੰ
ਤੇ ਬਾਬੇ ਨਾਨਕ ਦੇ ਕਿੱਤੇ ਨਾਲ ਅਸੀਂ ਜੁੜੇ ਹੋਏ, ਖੇਤੀ ਨਾਲ। ਜਿਹੜਾ ਚੌਵੀ ਘੰਟੇ ਜਿਹੜਾ ਕਿਸਾਨ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮੱਧ ਕੇ ਅੰਨ ਪੈਦਾ ਕਰਦਾ ਤੇ ਦੇਸ਼ ਦਾ ਢਿੱਡ ਭਰਦਾ।
ਜੀ।
ਇੱਕ ਉਹ ਵੇਲਾ ਸੀ ਜਦੋਂ ਦੇਸ਼ ਬਾਹਰਲੇ ਮੁਲਕਾਂ ਮੂਹਰੇ ਠੂਠਾ ਟੜਦਾ ਸੀਗਾ ਤੇ ਉੱਥੋਂ ਅਨਾਜ ਮੰਗਾਉਂਦਾ ਸੀ, ਮੁੱਲ ਲੈਂਦਾ ਸੀ।
ਹੂੰ
ਤੇ ਅੱਜ ਇਸ ਕਿਸਾਨ ਨੇ ਇੰਨਾ ਅੰਨ ਪੈਦਾ ਕਰਤਾ ਕਿ ਇਹ ਕਿਸਾ ਜਿਹੜੀਆਂ ਸਰਕਾਰਾਂ ਅੰਨ ਵੇਖ ਕੇ ਘਬਰਾ ਗਈਆਂ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਕਿਸਾਨ ਇੱਕ ਧੁਰਾ, ਜੇ ਅੱਜ ਕਿਸਾਨ ਖਤਮ ਹੁੰਦਾ ਸਾਰਾ ਦੇਸ਼ ਖਤਮ ਹੁੰਦਾ।
ਹੂੰ ਜੀ। ਹੂੰ
ਜੇ ਸਾਡਾ ਦੇਸ਼ ਮਤਲਬ ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਕਿਸਾਨ ਵਾਸਤੇ ਤੇ ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ, ਸਾਡੀ ਬਦਕਿਸਮਤੀ ਅਸੀਂ ਜਾਗੇ ਨਹੀਂ ਸੀ।
ਜੀ,
ਜਾਗੇ ਕਦੋਂ?
ਹੂੰ
ਜਦੋਂ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਾਏ ਤੇ ਆ ਸਾਡੇ ਮੂਹਰੇ ਬੈਰੀਗੇਟਿੰਗ ਕੀਤੀ। ਅਸੀਂ ਆਪਦੇ ਹੱਕ ਮੰਗਣ ਲਈ ਗਏ ਗਏ ਸੀ। ਅਸੀਂ ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਚੱਲੇ ਸੀ।
ਜੀ,
ਔਰ ਦਿੱਲੀ ਸਾਡੀ ਰਾਜਧਾਨੀ ਆ ਔਰ ਸਾਡਾ ਰਾਈਟ ਆ ਵੀ ਆਪਦੀਆਂ ਮੰਗਾਂ ਮਨਵਾਉਣ ਦਾ ਤੁਹਾਡਾ ਸੰਵਿਧਾਨਕ ਹੱਕ ਆ, ਅਸੀਂ ਮੰਗ ਸਕਦੇ ਹਾਂ ਆਪਦੀ ਮੰਗ।
ਠੀਕ ਹੈ, ਠੀਕ ਹੈ। ਪਰ ਮੈਂ ਇੱਕ ਗੱਲ ਤੁਹਾਡੇ ਤੋਂ ਪੁੱਛਣੀ ਚਾਹੁੰਦਾ, ਤੁਸੀਂ ਮੋਗਾ ਦੇ ਵਿੱਚ ਬੈਠੇ ਹੋ, ਸੈਂਟਰ ਹੈ, ਹਾਲਾਂਕਿ ਫਰੀਦਕੋਟ ਤੁਹਾਡਾ ਹਲਕਾ ਪੈਂਦਾ ਜੀ, ਤੁਹਾਨੂੰ ਲੁਧਿਆਣਾ ਵੀ ਉਨਾ ਹੀ ਹੈ, ਇਧਰੋਂ ਫਰੀਦਕੋਟ ਵੀ ਉਨਾ ਹੀ ਹੈ, ਹਨਾ ਜੀ ਲਗਭਗ।
ਹਲਕਾ ਪੈਂਦਾ ਜੀ। ਫਰੀਦਕੋਟ ਵੀ ਉਹਨੇ ਆ, ਬਰਾਬਰ ਆ ਸਾਨੂੰ।
ਤਾਂ ਤੁਹਾਡਾ ਕੇਡਰ ਕਿੰਨਾ ਕੁ ਵਿਰੋਧ ਦੇ ਵਿੱਚ ਹੈ ਜੀ ਰਵਨੀਤ ਬਿੱਟੂ ਤੇ?
ਦੇਖੋ ਜੀ, ਸਾਡਾ ਤਾਂ ਇੱਥੋਂ ਤੱਕ ਹੈਗਾ ਵੀ ਅਸੀਂ ਲੋਕਾਂ ਨੂੰ ਜਗਾਉਣਾ ਵੀ ਇਹਨਾਂ ਨੂੰ ਇੱਕ ਵੋਟ ਨਾ ਪਾਓ।
ਹੂੰ
ਇਹ ਜਿਹੜੀ ਸਰਕਾਰ ਆ ਨਾ ਮਜ਼ਦੂਰਾਂ ਦੀ ਆ, ਨਾ ਵਪਾਰੀਆਂ ਦੀ ਆ, ਨਾ ਕਿਸਾਨਾਂ ਦੀ ਆ।
ਪਰ ਤੁਸੀਂ ਉਹ ਕਹਿੰਦੇ ਸਪਾਂਸਰਡ ਹੋ, ਪੰਜ ਪੰਜ ਸੌ ਰੁਪਏ ਲੈ ਕੇ ਝੰਡੀਆਂ ਚੱਕ ਕੇ ਤੁਰ ਪੈਂਦੇ ਹੋ ਜੀ, ਬਿੱਟੂ ਨੇ ਕਿਹਾ।
ਉਹ ਦੇਖੋ ਜੀ, ਉਹ ਤਾਂ ਐਵੇਂ ਜਿਵੇਂ ਮੂੰਹ ਆਈਆਂ ਗੱਲਾਂ ਕੱਢੀ ਜਾਂਦੇ ਨੇ। ਪੰਜ ਸੌ ਰੁਪਏ 'ਚ ਕੋਈ ਝੰਡਾ ਲੈ ਕੇ ਜਾਂਦਾ? ਸਾਨੂੰ ਲਿਜਾ ਕੇ ਵਿਖਾਉਣ, ਇਹ ਲਿਜਾ ਕੇ ਵਿਖਾ ਦੇਣ ਦਸ ਹਜ਼ਾਰ ਬੰਦਾ ਸਾਨੂੰ। ਉਹ ਬਾਰਡਰਾਂ ਦੇ ਸਾਡੇ ਬੰਦੇ ਬੈਠੇ ਨੇ, ਸ਼ੰਭੂ ਬੈਠੇ ਨੇ, ਖਨੌਰੀ ਬੈਠੇ ਨੇ ਤੇ ਰਤਨਗੜ੍ਹ ਬਾਰਡਰ ਤੇ ਰਾਜਸਥਾਨ ਬੈਠੇ ਨੇ ਬੰਦੇ ਤੇ ਦੂਜੇ ਬਾਰਡਰਾਂ ਤੇ ਬੈਠੇ ਨੇ।
ਹੂੰ ਜੀ
ਇਸ ਕਰਕੇ ਜਿਹੜੇ ਬੰਦੇ ਨੇ ਇਹ ਕਿਸਾਨੀ ਤੇ ਪਹਿਰਾ ਦੇਣ ਲਈ ਕਿਸਾਨ ਤਤਪਰ ਨੇ, ਉਹ ਜਾਗ ਉੱਠੇ ਨੇ। ਹੁਣ ਅੱਜ ਅੱਜ ਸਾਰਾ ਕਿਸਾਨ ਜਾਗ ਚੁੱਕਾ, ਟੋਟਲ ਆਵਾਮ ਨੂੰ ਪਤਾ ਲੱਗ ਚੁੱਕਾ ਵੀ ਸਾਨੂੰ ਲੜਾਈ ਜਿਹੜੀ ਕਿਸਾਨੀ ਦੀ ਇਹ ਆਪਦੇ ਮੋਢਿਆਂ ਤੇ ਲੜਨੀ ਪੈਣੀ ਹੈ।
ਹੂੰ
ਜੇ ਅੱਜ ਲੜ ਲਈਏ, ਜੇ ਕੱਲ ਲੜ ਲਈਏ, ਜੇ ਅਸੀਂ ਨਾਈ ਨਾ ਨਾ ਲੜੀ ਤੇ ਸਾਡਾ ਜਿਹੜਾ ਯੂਥ ਆ ਉਹ ਸਾਨੂੰ ਤਾਨੇ ਮਿਹਣੇ ਦੇਊਗਾ ਵੀ ਤੁਸੀਂ ਸਾਡਾ ਜਿਹੜਾ ਕਿਸਾਨੀ ਦਾ ਝੁੱਗਾ ਇਹਨਾਂ ਸਰਕਾਰਾਂ ਨੂੰ ਨੱਥ ਨਹੀਂ ਪਾਈ ਤੇ ਉਜਾੜ ਕੇ ਰੱਖਤਾ, ਤੇ ਉੱਜੜ ਵੀ ਜਾਣਾ ਜੇ ਕਿਸਾਨ ਨਾ ਖੜੇ ਹੁੰਦੇ।
ਹੂੰ ਤੁਸੀਂ ਕਹਿੰਦੇ ਉੱਜੜ ਜਾਣਾ, ਪਰ ਉਹ ਗੱਲ ਇਹ ਕਹਿੰਦੇ ਆ ਵੀ ਭਾਈ ਆਪਣੇ ਕਿਸਾਨਾਂ ਨੂੰ ਹੁਣੇ ਸਤਰਕ ਕਰ ਦਿਓ, ਬੰਦੇ ਦੇ ਪੁੱਤ ਬਣ ਜਾਓ, ਫਿਰ ਫੇਰ ਕਹੋਗੇ ਡਿਬਰੂਗੜ੍ਹ ਭੇਜਤੇ।
ਦੇਖੋ ਜੀ, ਜਿਹੜਾ ਬਿੱਟੂ ਦੀ ਇਹ ਬੋਲੀ ਆ, ਮੈਂ ਸਮਝਦਾ ਉਹਦੇ ਪਤਾ ਹੀ ਆ ਪੋਤਾ ਕਿਹਦਾ, ਤੁਹਾਨੂੰ ਪਤਾ ਹੀ ਆ ਬੇਅੰਤ ਬੁੱਚੜ ਦਾ ਪੋਤਾ, ਜਿਹਨੇ ਹਜ਼ਾਰਾਂ ਮੁੰਡੇ ਮਰਾਏ ਨੌਜਵਾਨ, ਜਿਹੜੇ ਵਿਚਾਰੇ ਪੜ੍ਹਦੇ ਸੀ ਮੁੰਡੇ ਨੌਜਵਾਨ, ਚੱਕ ਚੱਕ ਕੇ ਜੇਲ੍ਹਾਂ 'ਚ ਤੁੰਨ ਤੁੰਨ ਕੇ ਗੋਲੀਆਂ ਮਰਾ ਮਰਾ ਮਾਰਤੇ, ਉਹਦੇ ਪੋਤਾ ਇਹ।
ਹੂੰ
ਤੇ ਇਹਨੇ ਇਹ ਗੱਲਾਂ ਕਰਨੀਆਂ ਹੀ ਕਰਨੀਆਂ।
ਇਹ ਸਟੇਟਮੈਂਟਾਂ ਦੀ ਉਹਨੂੰ ਟਾਈਮਿੰਗ ਨੂੰ ਕਿਵੇਂ ਵੇਖਦੇ ਹੋ? ਇੱਕ ਵਾਰ ਤਾਂ ਪਹਿਲਾਂ ਮਿੰਤਾਂ ਤੇ ਫਿਰ ਅਗਰੈਸਿਵ ਮੋਡ ਦੇ ਵਿੱਚ ਹੰਸਰਾਜ ਵੀ ਉਧਰੋਂ ਉਹ ਵੀ ਪ੍ਰਵੋਕ ਕੀਤਾ ਜਾ ਰਿਹਾ।
ਦੇਖੋ ਜੀ, ਇਹ ਜਿਹੜੀਆਂ ਸਰਕਾਰਾਂ ਤੇ ਜਿਹੜੇ ਮਗਰ ਭਾਜਪਾ ਦੇ ਗੁੰਡੇ ਨੇ ਜਿਨ੍ਹਾਂ ਨੇ ਗੋਲੀਆਂ ਚਲਾ ਕੇ ਸਾਨੂੰ ਸ਼ਹੀਦ ਕੀਤਾ, ਉਹੀ ਗੁੰਡੇ ਇਹਨਾਂ ਨੂੰ ਤਾਂ ਚੱਕਦੇ ਵੀ ਖਾਣੀ ਕਿਸਾਨ ਡਰ ਜਾਣਗੇ।
ਹੂੰ ਹੂੰ
ਪਰ ਕਿਸਾਨ ਭਾਵੇਂ ਦੀ ਕਿੱਡੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ, ਅਸੀਂ ਡਰਦੇ ਨਹੀਂ। ਜਿਹੜੇ ਅਸੀਂ ਰਾਹ ਤੇ ਪੈ ਗਏ ਆ, ਪਿੱਛੇ ਹਟਣ ਵਾਲੇ ਨਹੀਂ ਅਸੀਂ।
ਹੂੰ
ਸਾਡੇ ਭਾਵੇਂ ਗੋਲੀਆਂ ਵੱਜੀ ਜਾਣ, ਅਸੀਂ ਮੂਹਰੇ ਸੀ, ਸਾਡੇ ਵੱਜ ਸਕਦੀ ਗੋਲੀ। ਅਸੀਂ ਕਿਹੜਾ ਲੁਕੇ ਹੋਏ ਸੀ? ਅਸੀਂ ਅੱਜ ਵੀ ਨਹੀਂ ਲੁਕੇ ਹੋਏ, ਅੱਜ ਵੀ ਅਸੀਂ ਵਿਰੋਧ ਕਰਨ ਵਿੱਚ ਜਾਂਦੇ ਹਾਂ।
ਹੂੰ
ਅਸੀਂ ਤਾਂ ਵਿਰੋਧ ਕਰਕੇ ਲੋਕਾਂ ਨੂੰ ਦੱਸਣਾ ਹੀ ਹੈ ਇਹਨਾਂ ਦੇ ਕਾਰਜਕਾਲ 'ਚ ਇਹਨਾਂ ਨੇ ਕੀਤਾ ਕੀ ਕਿਸਾਨਾਂ ਲਈ, ਮਜ਼ਦੂਰਾਂ ਲਈ ਕੀ ਕੀਤਾ ਇਹਨਾਂ ਨੇ।
ਸੁਖਜਿੰਦਰ ਸਿੰਘ Sukhjinder Singh Khosa ਆਪਣੀਆਂ ਇਹਨਾਂ ਸਟੇਟਮੈਂਟਾਂ ਦੇ ਉੱਤੇ ਆਖਰੀ ਦਮ ਤੱਕ, ਚਾਹੇ ਉਧਰੋਂ ਕਈ ਵਾਰ ਇਹ ਹੁੰਦਾ ਜੀ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾ ਹੋਈ, ਕਈ ਲੀਡਰ ਕਹਿੰਦੇ ਪਿੱਛੇ ਹਟ ਗਏ ਜੀ।
ਨਹੀਂ ਜੀ ਨਹੀਂ, ਦੇਖੋ ਲਖੀਮਪੁਰ ਖੀਰੀ ਜਦੋਂ ਕਾਂਡ ਹੋਇਆ, ਸਰਕਾਰ ਨੂੰ ਜਦੋਂ ਜਦੋਂ ਸ਼ਾਂਤਮਈ ਤੌਰ ਤੇ ਜਿਹੜਾ ਸੰਘਰਸ਼ ਕਰ ਰਹੇ ਸੀ ਕਿਸਾਨ, ਅਜੇ ਮਿਸ਼ਰਾ ਟੈਣੀ ਤੇ ਉਹਦੇ ਮੁੰਡੇ ਨੇ ਗੁੰਡਾਗਰਦੀ ਕਰਕੇ ਉਹਨਾਂ ਤੇ ਗੱਡੀ ਚੜਾਈ ਆ, ਚਾਰ ਕਿਸਾਨ ਦਰੜੇ ਗਏ ਤੇ ਪੰਜਵਾਂ ਠੋਡੇ ਵਰਗਾ ਵੀਰ ਪ੍ਰੈਸ ਦਾ ਉਸ ਨੂੰ ਵੇਖਦਿਆਂ ਹੋਇਆਂ ਯਕਦਮ Modi ਨੂੰ ਕਾਨੂੰਨ ਰੱਦ ਕਰਨੇ ਪਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਵਾਲੇ ਦਿਨ।
ਹਾਂਜੀ ਜੀ ਹੂੰ ਜੀ। ਹੂੰ
ਵੀ ਇੰਨੇ ਸ਼ਹੀਦ ਹੋ ਗਏ, ਇਹਨਾਂ ਨੇ ਹਟਣਾ ਨਹੀਂ, ਇਹ ਕੌਮ ਹੈ ਜਿਹੜੀ ਇਹ ਪਿੱਛੇ ਹਟਣਾ ਹੀ ਥੋੜਾ।
ਜੀ।
ਅੱਜ ਜਿਹੜਾ ਸਮਾਂ ਸਾਨੂੰ ਪਤਾ, ਅਸੀਂ ਸਾਰਿਆਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਅੱਜ ਜਿਹੜਾ ਸਮਾਂ ਕਿਸਾਨਾਂ ਕੋਲੇ ਇਹ ਡਰਨ ਦਾ ਨਹੀਂਗਾ। ਜੇ ਸਾਨੂੰ ਘਰਾਂ ਚੋਂ ਕੱਢ ਕੇ ਵੀ ਮਾਰਨਗੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਕੇ ਮਰਾਂਗੇ।
ਹੂੰ।
ਸਾਡਾ ਇੱਕ ਪਟਿਆਲੇ ਹੁਣ ਸ਼ਹੀਦ ਹੋਈਗਾ ਕਿਸਾਨ, ਪਨੀਤ ਕੌਰ ਦਾ ਰਾਣੀ ਦਾ ਵਿਰੋਧ ਕਰਦਾ ਸੀ।
ਜੀ। ਹੂੰ ਹੂੰ।
ਇਸ ਕਰਕੇ ਹਾਲੇ ਤਾਂ ਰਿਜ਼ਲਟ ਨਿਕਲਣਗੇ, ਹਾਲੇ ਤਾਂ ਜਿਹੜਾ ਇਹ ਬੋਲੀ ਜਾਂਦੇ ਆ ਇਹ ਆਪਦੀ ਹੋਸ਼ ਗਵਾ ਬੈਠੇ ਨੇ। ਮੈਂ ਸਮਝਦਾ ਇਹ ਹੋਸ਼ ਵਿੱਚ ਹੀ ਨਹੀਂ, ਇਹ ਜ਼ੋਰ 'ਚ ਨੇ ਭਾਜਪਾ ਦੇ 'ਚ ਵੀ ਸਾਡੇ ਕੋਲ ਅਸਲਾ, ਸਾਡੇ ਕੋਲ ਪੁਲਿਸ ਆ, ਸਾਡੇ ਕੋਲ ਤਾਕਤ ਆ। ਉਹੀ ਤਾਕਤ ਉਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੀ ਨੇ ਕਿਸਾਨਾਂ ਦੇ ਉਲਟ।
ਪਰ ਹੰਸਰਾਜ ਕਹਿੰਦੇ ਮੈਂ ਮਿੰਨਤਾਂ ਕਰਕੇ ਥੱਕ ਗਿਆ, ਕਹਿੰਦੇ ਮੈਂ ਤਾਂ ਇੱਥੋਂ ਦਾ ਕਹਿਤਾ ਸੀ ਭਾਈ ਮੇਰਾ ਤਾਂ ਸਿਰ ਵੀ ਧੜ ਵੀ ਤੁਹਾਡੇ ਮੂਹਰੇ ਆ, ਸਿਰ ਤੁਸੀਂ ਕੱਟ ਲਓ ਚਾਹੇ, ਕਹਿੰਦੇ ਪਰ ਛਿੱਤਰਾਂ ਤੋਂ ਬਿਨਾਂ ਕਾਬੂ ਆਉਣ ਵਾਲੇ ਨਹੀਂ ਹੈ।
ਜੇ ਇਹਨਾਂ ਨੂੰ ਜ਼ੋਰ ਹੋਵੇ, ਦੇਖੋ ਜੀ, ਕਿਸਾਨ ਬਿਲਕੁਲ ਨਹੀਂ ਡਰਦਾ। ਜਿੱਥੇ ਇਹਨਾਂ ਦੇ ਮਗਰ ਹਜ਼ਾਰਾਂ ਸਾਰੇ ਸਾਡੇ ਵਰਕਰ, ਸਾਡੀਆਂ ਟੀਮਾਂ ਗਠਿਤ ਕੀਤੀਆਂ ਹੋਈਆਂ, ਜੇ ਅਸੀਂ ਕੁੱਟਣੇ ਹੋਣ ਤਾਂ ਸਾਥੋਂ ਭੱਜ ਨਹੀਂ ਸਕਦੇ, ਭਾਵੇਂ ਹਜ਼ਾਰਾਂ ਕਿਸਾਨ ਇਕੱਠਾ ਕਰਕੇ ਪੁਲਿਸ ਵੀ ਬੰਨ ਲਗੇ, ਪਰ ਅਸੀਂ ਬੰਨਣੀ ਨਹੀਂ, ਅਸੀਂ ਕੁੱਟਣੇ ਨਹੀਂ, ਅਸੀਂ ਤਾਂ ਇਹਨਾਂ ਨੂੰ ਭਜਾਉਣਾ, ਅਸੀਂ ਤਾਂ ਵਿਰੋਧ ਕਰਕੇ ਲੋਕਾਂ ਨੂੰ ਦਿਖਾਉਣਾ, ਅਸੀਂ ਲੜਨਾ ਥੋੜਾ।
ਹੂੰ।
ਸਾਡੇ ਕੋਲ ਕੋਈ ਅਸਲਾ ਨਹੀਂ, ਸਾਡੇ ਕੋਲ ਤਾਂ ਯਾਰ ਝੰਡਾ ਤੇ ਡੰਡਾ ਹੁੰਦਾ, ਉਹ ਵੀ ਸੋਟੀ ਹੁੰਦੀ ਪਤਲੀ ਜੀ। ਅਸੀਂ ਲੜਾਈ ਥੋੜਾ ਲੜਨੀ ਹੈ, ਸਰਕਾਰਾਂ ਨਾਲ ਸਾਡਾ ਮੁਕਾਬਲਾ ਥੋੜਾ ਲੜਾਈ ਦਾ।
ਉਹ ਕਹਿੰਦੇ ਬਾਕੀ ਪਾਰਟੀਆਂ ਨੇ ਫਿਰ ਖੁਸ਼ਹਾਲ ਕਰਤੇ ਜੀ ਤੁਸੀਂ, ਕਾਂਗਰਸ ਆ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਵੀ ਇਹਨਾਂ ਦੇ ਵਿੱਚੋਂ ਤਿੰਨੇ ਪਾਰਟੀਆਂ ਚੋਂ ਕਿਸੇ ਨੇ ਕਿਸੇ ਜਥੇਬੰਦੀ ਨੂੰ ਅਕਾਲੀ ਦਲ ਨੇ ਸਪਾਂਸਰ ਕੀਤਾ ਹੋਇਆ, ਕਿਸੇ ਨੂੰ ਕਹਿੰਦੇ ਕਾਂਗਰਸ ਨੇ, ਕਿਸੇ ਨੇ, ਉਹਨਾਂ ਬਾਰੇ ਕੀ ਕਹਿੰਦੇ ਹੋ ਤੁਸੀਂ ਜੀ?
ਦੇਖੋ ਜੀ, ਅਸੀਂ ਜਿਹੜਾ ਸਾਡਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ, ਇਹ ਸਾਂਝੇ ਫਰੰਟ ਵੱਲੋਂ ਅਸੀਂ ਲੜਾਈ ਲੜਦੇ ਹਾਂ, ਨਾ ਕਿ ਅਸੀਂ ਅਕਾਲੀ ਦਲ ਵੱਲੋਂ, ਨਾ ਕਿ ਕਾਂਗਰਸ ਵੱਲੋਂ, ਨਾ ਕਿ ਆਪ ਵੱਲੋਂ, ਅਸੀਂ ਕਿਸੇ ਪਾਰਟੀ ਦੀ ਪਰਵਾਹ ਨਹੀਂ ਕਰਦੇ।
ਹਾਂਜੀ। ਹਾਂਜੀ। ਮੌਜੂਦਾ ਸਰਕਾਰ ਬਾਰੇ ਕੀ ਤੁਹਾਡੀ ਰਾਏ ਹੈ ਜੀ?
ਦੇਖੋ, ਮੌਜੂਦਾ ਸਰਕਾਰ ਬਾਰੇ ਅਸੀਂ ਦਿਮਾਗ ਹੀ ਨਹੀਂ ਲੜਾਉਂਦੇ, ਸਾਡਾ ਤਾਂ ਕਿਸਾਨੀ ਤੇ ਪਹਿਰਾ ਦੇਣਾ। ਅਸੀਂ ਤਾਂ ਕਿਸਾਨੀ ਦੀਆਂ ਮੰਗਾਂ ਹਰ ਹੀਲੇ ਅਸੀਂ ਮਨਾਉਣ ਲਈ ਤਤਪਰ ਰਹਿੰਦੇ ਹਾਂ ਵੀ ਕਿਵੇਂ ਨਾ ਕਿਵੇਂ ਕਿਸਾਨ ਸੌਖਾ ਹੋ ਜੇ, ਕਿਸਾਨ ਦਾ ਜ਼ਿੰਦਗੀ ਜਿਹੜੀ ਵਧੀਆ ਬਣ ਜੇ, ਉਹਦੇ ਬੱਚੇ ਪੜ੍ਹ ਲਿਖ ਜਾਣਗੇ, ਉਹਦੇ ਬੱਚੇ ਜਿਹੜੇ ਪੜ੍ਹ ਲਿਖ ਕੇ ਇਸੇ ਦੇਸ਼ ਦੇ ਵਿੱਚ ਅਫਸਰ ਬਣ ਜਾਣਗੇ।
ਹੂੰ। ਹੂੰ।
ਪਰ ਸਰਕਾਰਾਂ ਦੀ ਜਿਹੜੀ ਨੀਤੀ ਆ, ਉਹ ਅੱਜ ਇਹ ਨੀਤੀ ਆ ਵੀ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਕੇ ਵੱਡੀਆਂ ਵੱਡੀਆਂ ਸੜਕਾਂ ਦੇ ਵਿੱਚ ਜਿਹੜੀ ਸਾਰੀ ਜ਼ਮੀਨ ਉਹਨਾਂ ਦੀ ਲੁੱਟ-ਫੁੱਟ ਕਰਕੇ ਆ ਜਿਹੜਾ ਕਾਨੂੰਨ ਹੈ ਸੜਕਾਂ, ਤੁਹਾਨੂੰ ਪਤਾ ਪੈਸੇ ਦਿੰਦੇ ਨਹੀਂ ਸਰਕਾਰ ਤਾਂ ਕਿਸਾਨਾਂ ਨੂੰ, ਜਿਹੜੀ ਮਰਜ਼ੀ ਪੈਲੀ ਰਿਕਵਰ ਕਰ ਲੈਂਦੀ ਆ।
ਹੂੰ। ਜੀ।
ਜਿਹੜਾ ਲੈਂਡ ਹੈ ਘੁੜਾ, ਉਹ ਤਾਂ ਸਰਕਾਰ ਨੇ ਆਪਦੇ ਹੱਥ 'ਚ ਲਿਆ ਹੋਇਆ।
ਹੂੰ।
ਅਸੀਂ ਆਜ਼ਾਦ ਕਾਹਦੇ ਆ? ਅਸੀਂ ਜੇ ਆਜ਼ਾਦ ਹੁੰਦੇ ਤਾਂ ਅਸੀਂ ਫੇਰ ਲੜਾਈ ਨਾ ਲੜਦੇ। ਹੁਣ ਸਾਨੂੰ ਲੜਾਈ ਅੱਜ ਹਰੇਕ ਮਨੁੱਖ ਨੂੰ ਘਰ ਘਰ ਦੇ ਇੱਕ ਬੰਦੇ ਨੂੰ ਅਵੇਅਰਨੈਸ ਹੋਣਾ ਪੈਣਾ ਔਰ ਲੜਨੀ ਪੈਣੀ ਆ ਸਰਕਾਰਾਂ ਨਾਲ।
ਹੂੰ। ਜੀ।
ਸਾਡੇ ਲੋਕ ਕਾਂਗਰਸ ਸਰਕਾਰ ਆ ਜੇ, ਸਾਡੀ ਲੜਾਈ ਫੇਰ ਵੀ ਜਾਰੀ ਆ।
ਅੱਛਾ ਜੀ।
ਸਾਨੂੰ ਇਹ ਨਹੀਂ ਵੀ ਇਹ ਭਾਜਪਾ ਪਾਸੇ ਹੋ ਗਈ ਤੇ ਖਾਣੀ ਅਸੀਂ ਕਾਂਗਰਸ ਸਰਕਾਰ ਦੀ ਘਰੇ ਬਹਿ ਜਾਂਗੇ, ਅਸੀਂ ਘਰੇ ਨਹੀਂ ਬਹਿੰਦੇ ਅਸੀਂ।
ਹੂੰ।
ਅਸੀਂ ਉਹਦੇ ਵੀ ਮੈਂ ਤੁਹਾਨੂੰ ਦੱਸਿਆ ਵੀ ਤੇਰਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਕਾਂਗਰਸ ਦੀ, ਤੇ ਅਸੀਂ ਸੱਤ ਦਿਨ ਦਿੱਲੀ ਬੈਠੇ ਰਹੇ, ਉਹਨਾਂ ਦਾ ਕੋਈ ਮੈਂਬਰ ਲੈਣ ਨਹੀਂ ਆਇਆ।
ਹੂੰ।
ਹੂੰ।
ਅਸੀਂ ਕਿਹੜਾ ਨੇ ਕਾਂਗਰਸ ਚੰਗੀ ਆ, ਅਸੀਂ ਉਹ ਪਾਸੇ ਕੀਤੀ ਭਾਜਪਾ ਵੀ ਚੱਲੇ ਜਾਂਦੇ। ਅਸੀਂ ਸਾਡੇ ਨਾਲ ਵਾਅਦੇ ਕੀਤੇ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਅਸੀਂ ਇਹ ਲਾਗੂ ਕਰਾਂਗੇ ਦੋ ਮੰਗਾਂ ਤੁਹਾਡੀਆਂ, ਤੇ ਅੱਜ ਤਾਈਂ ਨਹੀਂ ਲਾਗੂ ਕੀਤੀਆਂ, ਅਸੀਂ ਦਸ ਸਾਲ ਹੋ ਗਏ ਨੇ।
ਉਹ ਕਹਿੰਦੇ ਵੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਤਾਂ ਪੰਜਾਬ ਸਰਕਾਰ ਦੀ ਵੀ ਭੂਮਿਕਾ ਦੇ ਉੱਤੇ ਕਿਉਂ ਨਹੀਂ ਬੋਲਿਆ ਜਾਂਦਾ, ਕਿ ਸਿਰਫ BJP ਨੂੰ ਕਿਉਂ ਵਿਰੋਧ ਉਹਨਾਂ ਦਾ ਕਿਉਂ?
ਦੇਖੋ, ਪੰਜਾਬ ਸਰਕਾਰ ਇਹਨਾਂ ਨੇ ਸਿੱਧੀਆਂ ਗੋਲੀਆਂ ਹੀ ਚਲਾਤੀਆਂ, ਇੰਨੀ ਫੌਜ ਸੀ, ਇੰਨੇ ਗੁੰਡੇ ਸੀ ਉੱਥੇ, ਉਹ ਟਰੈਕਟਰ ਵੀ ਭੰਨ ਗਏ ਸਾਡੇ, ਸਾਡੀਆਂ ਟਰਾਲੀਆਂ ਵੀ ਭੰਨ ਗਏ, ਗੱਡੀਆਂ ਵੀ ਭੰਨ ਗਏ। ਉਹ ਟਰੈਕਟਰਾਂ ਦਾ ਇੰਨਾ ਨੁਕਸਾਨ ਕੀਤਾ, ਅੱਜ ਵੀ ਖੜੇ ਨੇ ਟਰੈਕਟਰ, ਤੁਸੀਂ ਦੇਖੇ ਨਹੀਂ, ਸੋਨੀ ਪ੍ਰੈਸ ਵਾਲਿਆਂ ਨੇ ਸਾਰਿਆਂ ਨੇ ਦੇਖਿਆ, ਅੱਜ ਵੀ ਟਰੈਕਟਰ ਉਵੇਂ ਹੀ ਖੜੇ ਨੇ ਸਾਡਾ।
ਹੂੰ। ਹੂੰ। ਜੀ।
ਉਹ ਲੱਖਾਂ ਰੁਪਏ ਦਾ ਨੁਕਸਾਨ ਹੋਊਗਾ ਜਿਹੜਾ ਹਾਲੇ ਸਾਥੋਂ ਮਤਲਬ ਫੁਰਸਤ ਨਹੀਂ ਬਣਾਉਣ ਦੇ। ਅਸੀਂ ਪਤਾ ਨਹੀਂ ਕਿਵੇਂ ਬਣਾਵਾਂਗੇ, ਕਿਵੇਂ ਅਸੀਂ ਪੈਸੇ ਇਕੱਠੇ ਕਰਾਂਗੇ ਆਪਦੀਆਂ ਜੇਬਾਂ ਚੋਂ, ਤਿਲ ਫੁੱਲ ਮਿੰਨਤਾਂ ਕਰਕੇ ਅਸੀਂ ਉਹ ਟਰੈਕਟਰ ਬਣਾਵਾਂਗੇ। ਸਰਕਾਰ ਮੂਹਰੇ ਹੱਥ ਨਹੀਂ ਅੱਡਦੇ ਅਸੀਂ ਵੀ ਸਾਡੇ ਟਰੈਕਟਰ ਠੀਕ ਕਰਾ ਦਿਓ, ਆਪ ਬਣਾਵਾਂਗੇ, ਕਿਉਂਕਿ ਸਾਡੀ ਲੜਾਈ ਸਿਰਫ ਅਸੀਂ ਮੰਗਾਂ ਮਨਵਾਉਣ ਦੀ ਲੜਾਈ ਆ।
ਹੂੰ। ਅੱਛਾ ਜੀ।
ਸਾਡੇ ਟਰੈਕਟਰ ਟੂਟਰ ਤਾਂ ਆਪੇ ਹੁੰਦੇ ਰਹਿਣਗੇ, ਸੂਤ ਸਾਨੂੰ ਕੋਈ ਪਰਵਾਹ ਨਹੀਂ।
ਤੇ ਜਿਹੜਾ ਹੁਣ ਨੁਕਸਾਨ ਹੈ, ਜਿਵੇਂ ਪ੍ਰਵੋਕ ਕੀਤਾ ਜਾ ਰਿਹਾ ਜੀ, ਜੇ ਕੋਈ ਨੁਕਸਾਨ ਹੋ ਜਾਂਦਾ ਜੀ ਫੇਰ?
ਦੇਖੋ, ਨੁਕਸਾਨ ਤਾਂ ਜਦੋਂ ਸੰਘਰਸ਼ ਚੱਲਦਾ, ਜਦੋਂ ਹੁਣ ਜਦੋਂ ਸੰਘਰਸ਼ ਹੀ ਚੱਲ ਪਿਆ ਕਿਸਾਨੀ ਦਾ, ਤੇ ਇਹ ਤਾਂ ਫਿਰ ਭਾਵੇਂ ਸਾਡਾ ਨੁਕਸਾਨ ਹੋ ਜੇ, ਚਾਹੇ ਮੌਤ ਹੋ ਜੇ, ਚਾਹੇ ਕੁਛ ਹੋ ਜੇ, ਟੁੱਟ ਜੇ, ਭੱਜੇ, ਤਾਂ ਹੋਣਾ ਹੀ ਹੋਣਾ ਇੱਕ ਪਾਸੇ।
ਕਿਉਂਕਿ ਸਿੱਧੀ ਧਮਕੀ ਹੈ ਜੀ। ਹੂੰ। ਹੂੰ।
ਇਹ ਸਾਨੂੰ ਡਰ ਕੇ ਥੋੜਾ ਅਸੀਂ ਘਰੇ ਭੱਜਾਂਗੇ। ਜੇ ਅਸੀਂ ਭੱਜਣ ਵਾਲੇ ਹੁੰਦੇ ਤਾਂ ਉੱਥੇ ਦੋ ਤਿੰਨ ਮਹੀਨੇ ਅਸੀਂ ਬਹਿੰਦੇ ਸੀ। ਅੱਜ ਸੌ ਦਿਨ ਪੂਰਾ ਹੋ ਜਾਣਾ ਸਾਡਾ ਬਾਈ ਤਰੀਕ ਨੂੰ।
ਹੂੰ।
ਉੱਥੇ ਸੌ ਦਿਨ ਬਾਈ ਤਰੀਕ ਨੂੰ ਅਸੀਂ ਮਨਾ ਰਹੇ ਸਾਰੇ ਬਾਰਡਰਾਂ ਤੇ, ਬੜਾ ਵੱਡਾ ਇਕੱਠ ਕਰ ਰਹੇ ਹਾਂ।
ਜੀ।
ਔਰ ਸਾਡਾ ਇੰਨਾ ਇਕੱਠ ਹੋਊਗਾ, ਹੁਣ ਜਿਹੜੀਆਂ ਸਾਡੀਆਂ ਟਰਾਲੀਆਂ ਟਰੈਕਟਰ ਵਾਪਸ ਆਈਆਂ ਉਹ ਵੀ ਜਾ ਰਹੀਆਂ, ਅੱਜ ਹੀ ਗਈਆਂ ਸਾਡੀਆਂ ਪੰਜਾਹ ਟਰਾਲੀਆਂ ਤਾਂ, ਔਰ ਕੱਲ ਨੂੰ ਵੀ ਜਾਣਗੀਆਂ, ਪਰਸੋਂ ਵੀ ਜਾਣਗੀਆਂ। ਇੰਨੀ ਗਰਮੀ ਦੇ ਬਾਵਜੂਦ ਵੀ ਕਿਸਾਨ ਉੱਥੇ ਤਾਇਨਾਤ ਨੇ।
ਹੂੰ।
ਜੇ ਸਾਨੂੰ ਕਿਸਾਨੀ ਇੱਕ ਸਾਲ ਘਾਟਾ ਪੈ ਜੇ, ਪਰ ਅਸੀਂ ਸਰਕਾਰਾਂ ਨੂੰ ਐਨ ਚਾਲੇ ਪਾ ਦਿਆਂਗੇ।
ਕੇਡਰ ਨੂੰ ਕੋਈ ਨਾ ਕੋਈ ਨਸ਼ਾ ਦੇ ਕੇ ਤੋਰਦੇ ਹੋ ਜੀ?
ਕੇਡਰ ਨੂੰ ਦੇਖੋ ਜੀ, ਕੇਡਰ ਨੂੰ ਕੋਈ ਨਸ਼ਾ ਨਹੀਂ, ਸਾਡੇ ਕੋਲੇ ਨਾ ਨਸ਼ਾ ਖਰੀਦਣ ਦੀ ਸਮਰੱਥਾ ਹੀ ਆ। ਨਸ਼ਾ ਇਹ ਹੈਗਾ ਵੀ ਕਿਸਾਨੀ ਬਚਾਉਣ ਦਾ ਨਸ਼ਾ ਸਾਨੂੰ ਸਾਨੂੰ ਤਤਪਰ ਰਹਿੰਦਾ।
ਉਹ ਕਹਿੰਦੇ ਡੋਡੇ ਫੀਮ ਭੁੱਕੀ।
ਮੈਂ ਕੋਈ ਨਸ਼ਾ ਨਹੀਂ ਕਰਦਾ, ਮੈਂ ਅੰਮ੍ਰਿਤਧਾਰੀ ਬੰਦਾ, ਮੈਨੂੰ ਕੋਈ ਨਸ਼ਾ ਨਹੀਂ, ਮੈਨੂੰ ਚਾਹ ਦਾ ਨਸ਼ਾ ਵੀ ਨਹੀਂ, ਮੈਨੂੰ ਪਾਣੀ ਦਾ ਨਸ਼ਾ ਸਾਰਾ, ਪਾਣੀ ਪੀ ਲਓ ਬਸ ਠੀਕ ਆ।
ਹੂੰ। ਅੱਛਾ ਜੀ।
ਹਾਂ, ਰੋਟੀਆਂ ਦੋ ਖਾ ਕੇ ਤੇ ਚੌਵੀ ਘੰਟੇ ਮੈਂ ਤਤਪਰ ਰਹਿੰਦਾ।
ਹੂੰ।
ਵੀ ਇਹ ਜਿਹੜੇ ਮਤਲਬ ਸਾਡੀ ਜਿਹੜੀ ਟੀਮ ਵਰਕ ਕਰਦੀ ਹੈ ਨਾ, ਉਹਨਾਂ ਨੂੰ ਕਿਸਾਨੀ ਦੀਆਂ ਮੰਗਾਂ ਤੱਕ ਨਸ਼ਾ, ਉਹਨਾਂ ਨੂੰ ਜਨੂੰਨ ਆ ਵੀ ਅਸੀਂ ਯਾਰ ਕਿਸਾਨੀ ਦੀ ਆ ਮੰਗ ਸਾਡੀ ਇੱਕ ਮੰਨੀ ਗਈ, ਤੇ ਸਾਨੂੰ ਲੱਗਦਾ ਯਾਰ ਚਾਅ ਚੜ ਜਾਂਦਾ ਸਾਨੂੰ ਵੀ ਸਾਨੂੰ ਬੜਾ ਕੁਝ ਲੱਭ ਗਿਆ।
ਹੂੰ। ਹੂੰ।
ਇਹ ਜਿਹੜੇ ਰਾਜਨੀਤਿਕ ਆਗੂ ਬੰਦੇ ਨੇ, ਇਹਨਾਂ ਨੂੰ ਤਾਂ ਇਹ ਹੁੰਦਾ ਜੇ ਅਸੀਂ ਮੰਤਰੀ ਬਣ ਗਏ ਅਸੀਂ ਲੁੱਟਾਂਗੇ, ਆਪਦੇ ਘਰ ਬਣਾਵਾਂਗੇ। ਕਿਹੜਾ ਦੇਖੋ ਜਿੰਨੇ ਮੰਤਰੀ ਬਣਦੇ ਨੇ, ਘਪਲਾ ਕਿਹੜੇ ਨੇ ਨਹੀਂ ਕੀਤਾ ਦੱਸੋ ਮੈਨੂੰ, ਕਿਹੜਾ ਸਾਫ਼ ਮੰਤਰੀ ਬਾਂਹ ਕੱਢ ਕੇ ਦੱਸੋ, ਤੇ ਕਿਹੜੇ ਕਿਸਾਨਾਂ ਨੇ ਘਪਲਾ ਕੀਤਾ ਦੱਸੋ ਮੈਨੂੰ।
ਹੂੰ।
ਉੱਥੇ ਮਰੇ ਨੇ ਕਿੰਨੇ ਕਿਸਾਨ, ਹਜ਼ਾਰ ਤੋਂ ਵੱਧ ਗਿਣਤੀ ਹੋ ਗਈ ਕਿਸਾਨਾਂ ਦੀ ਦੋਨਾਂ ਸੰਘਰਸ਼ਾਂ 'ਚ।
ਹੂੰ।
ਤੇ ਜਿਹੜੇ ਸਾਡੇ ਨੌਜਵਾਨ ਮੁੰਡੇ, ਕੱਲਾ ਕੱਲਾ ਮੁੰਡਾ ਸੀ ਜਿਹਨਾਂ ਦਾ ਤੁਰ ਗਿਆ, ਤੇ ਉਹਨਾਂ ਦਾ ਦੇਖੋ ਕੀ ਹਾਲ ਅੱਜ, ਜਿਹਨਾਂ ਦੀ ਬੁਢਾਪੇ ਦੀ ਡਗੋਰੀ ਖਤਮ ਹੋ ਗਈ ਯਾਰ ਇਸ ਕਿਸਾਨੀ ਲਈ।
ਤੇ ਫਿਰ ਵੀ ਅਸੀਂ ਕਹੀਏ ਵੀ ਇਹ ਕਿਸਾਨ ਖਣੀ ਪੰਜ ਪੰਜ ਸੌ ਰੁਪਏ ਦੇ ਝੰਡੇ ਲਈ ਫਿਰਦੇ, ਯਾਰ ਉਹਨੂੰ ਸ਼ਰਮ ਆਉਣੀ ਚਾਹੀਦੀ, ਉਹਨਾਂ ਨੂੰ ਹਯਾ ਹੋਣਾ ਚਾਹੀਦਾ ਵੀ ਇਹ ਤਾਂ ਆਪਦੇ ਕਿੱਤੇ ਲਈ ਲੜ ਰਹੇ ਨੇ ਯਾਰ, ਆਪਦੀ ਇਹ ਤਾਂ ਜਵਾਨੀ ਲਈ ਲੜ ਰਹੇ ਆ ਆਪਦੀ ਨਹੀਂ।
ਉਹ ਕਹਿੰਦੇ ਉਹੀ ਬੀ ਉਹੀ BJP ਹੈ, ਬਿੱਟੂ ਨੇ ਕਿਹਾ ਵੀ ਜਿਹਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖਲਵਾਇਆ, ਕਿਸਾਨਾਂ ਦੇ ਜਿਹੜੇ ਆ ਕਾਨੂੰਨ ਸੀਗੇ ਉਹ ਮੁਆਫ ਕੀਤੇ, ਤੇ ਜਿਹੜੇ ਵੋਟ ਨਹੀਂ ਕਰਨਗੇ ਉਹ ਗਦਾਰ ਹੋਣਗੇ।
ਬਿਲਕੁਲ ਉਹ ਝੂਠ ਮਾਰੀ ਜਾਂਦਾ। ਉਹਦੀ ਜਿਹੜੀ ਹੋਸ਼ ਆ ਹੁਣ, ਉਹ ਹੁਣ ਬਖਲਾਟ ਚ ਆ ਗਿਆ ਵੀ ਹੁਣ ਵਿਰੋਧ ਜ਼ਿਆਦਾ ਵੱਧ ਗਿਆ, ਵੋਟਾਂ ਪੈਣੀਆਂ ਨਹੀਂ।
ਹੂੰ
ਔਰ ਸਾਨੂੰ ਇੰਨਾ ਪਤਾ BJP ਦੀ ਇੱਕ ਵੀ ਸੀਟ ਪੰਜਾਬ 'ਚ ਹੈ ਨਹੀਂ ਜੀ।
ਅੱਛਾ ਜੀ।
ਸਾਡੇ ਕੋਲ ਕੋਈ ਜਿੱਤੇ ਕੋਈ ਹਾਰੇ।
ਹੂੰ ਪਹਿਲਾਂ ਇਹੀ ਰਵਨੀਤ ਬਿੱਟੂ ਸੀਗੇ ਜਿਹੜੇ BJP ਨੂੰ ਵੀ ਭੰਡਦੇ ਸੀ, ਕਾਂਗਰਸ।
ਯਾਰ ਦੇਖੋ, ਇਹਨਾਂ ਦੇ ਤਾਂ ਕੰਮ ਹੀ ਹੈ, ਇਹਨਾਂ ਤਾਂ ਸਟੰਟ ਕਰਨੇ ਨੇ, ਜਿਵੇਂ ਡੱਡੂ ਛਾਲ ਮਾਰ ਕੇ ਗਾਂਹ ਹੋ ਜਾਂਦਾ, ਇਹ ਵੇਂਹਦੇ ਆ ਵੀ ਪਲੜਾ ਕਿਹੜਾ ਭਾਰੀ ਆ। ਪਰ BJP ਦੀ ਜਿਹੜੀ ਅੱਜ ਹਾਲਤ ਆ ਤੇ ਤੁਸੀਂ ਆਪ ਹੀ ਵੇਖਦੇ ਹੋ, ਪਤਾ ਲੱਗ ਹੀ ਜਾਣਾ ਤੁਹਾਨੂੰ ਕਿੰਨੇ ਜਿਹੇ ਰਿਜ਼ਲਟ ਆਉਣਗੇ, ਪਤਾ ਲੱਗ ਜਾਣਾ।
ਹੂੰ
ਜਿਹੜੇ ਚਾਰ ਸੌ ਤੋਂ ਪਾਰ ਪਾਰ ਕਰਦੇ ਜੇ ਵੇਖੋ, ਪਤਾ ਲੱਗੂ ਜਿਹਦੇ ਰਿਜ਼ਲਟ ਆਉਣਗੇ ਕਿੰਨੇ ਆਉਂਦੇ।
ਇਹ ਕਹਿੰਦੇ ਇੱਥੇ।
ਕਿਉਂਕਿ ਇਹ ਜਿਹੜੀ ਸਾਡੀ ਲੜਾਈ ਹੈ ਨਾ, ਕੱਲੀ ਪੰਜਾਬ ਤੇ ਹਰਿਆਣੇ ਦੀ ਲੜਾਈ ਨਹੀਂ, ਟੋਟਲ ਭਾਰਤ ਦੀ ਲੜਾਈ ਆ।
ਅੱਛਾ ਜੀ।
ਟੋਟਲ ਸਾਰੀਆਂ ਸਟੇਟਾਂ ਸਾਡੇ ਅੱਜ ਵੀ ਨਾਲ ਨੇ। ਔਰ ਜੇ ਵਿਰੋਧ ਹੁੰਦਾ, ਤੁਸੀਂ ਵੇਖਦੇ ਰਹਿੰਦੇ ਹੋ, ਸਾਰੇ ਭਾਰਤ 'ਚ ਵਿਰੋਧ ਕਰਦੇ ਅਸੀਂ। ਹੁਣ ਵੀ ਆ ਸਾਡੀ ਉੱਨੀ ਤਰੀਕ ਨੂੰ ਕਿੱਡੀ ਵੱਡੀ ਰੈਲੀ ਹੋਈ ਆ, ਖੁੱਲਾ ਚੈਲੰਜ ਦਿੱਤਾ ਲੋਕਾਂ ਨੇ ਵੀ ਅਸੀਂ ਇਹਨੂੰ ਭਜਾਵਾਂਗੇ BJP ਨੂੰ।
ਹੂੰ ਪਰ ਜਦੋਂ ਕਹਿੰਦੇ ਲਾ ਲਿਆ ਨਾ ਡਾਂਗਾ ਫੇਰੀਆਂ, ਉਦੋਂ ਹੰਸਰਾਜ ਕਹਿੰਦੇ ਫਿਰ ਉਦੋਂ
ਉਹ ਦੇਖੋ ਜੀ, ਉਹ ਤਾਂ ਹੰਸ ਨਾਲ ਭਕਾਈ ਮਾਰੀ ਜਾਂਦਾ। ਜੇ ਅਸੀਂ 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 ਇਹ ਤਾਂ ਸਾਡੇ ਗੁਣ ਆ, ਅਸੀਂ ਯਾਰ ਵਾਧਾ ਤਾਂ ਕਰਨਾ ਨਹੀਂ, ਸਾਡੇ ਗੁਰੂ ਸਿਖਾ ਕੇ ਗਏ ਨੇ ਸਾਨੂੰ
ਹੂੰ ਡਰਨਾ ਹੀ
ਵੀ ਵਾਰ ਤਾਂ ਅਸੀਂ ਕਰਦੇ ਨਹੀਂ ਕਿਸੇ ਤੇ ਪਹਿਲਾਂ।
ਹੂੰ
ਪਰ ਅਸੀਂ ਆਨੇ ਵੀ ਚਲੋ ਉਹ ਲਾਲਿਆਂ ਦੀ ਮੱਤ ਉਹ, ਪਰ ਉਹ ਦੇਖੋ ਸਾਡੇ ਬੰਦੇ ਤਾਂ ਗਊਆਂ ਬਣ ਕੇ ਲੜਾਈ ਲੜ ਰਹੇ ਨੇ। ਅੱਜ ਵੀ ਅਸੀਂ ਉੱਥੇ ਜਿਹੜੀ ਲੜਾਈ ਲੜਦੇ ਆ ਬਾਰਡਰਾਂ ਦੇ, ਸਾਡੇ ਕੋਲ ਕਿਹੜਾ ਕੋਈ ਤੋਪ ਆ, ਸਾਡੇ ਕੋਲ ਕੋਈ ਅਸਲਾ ਆ? ਅਸੀਂ ਤਾਂ ਖਾਲੀ ਹੱਥ ਪਏ ਟਰਾਲੀਆਂ 'ਚ, ਭਾਵੇਂ ਸਾਨੂੰ ਬੰਬ ਮਾਰ ਕੇ ਮਾਰ ਦੇਣ। ਉਹ ਇੰਨੇ ਫਿੱਟ ਕਰੀ ਬੈਠੇ ਮੂਹਰੇ, ਇੰਨੀ ਬੈਰੀਕੇਡਿੰਗ ਕੀਤੀ ਉਹਨਾਂ ਦੀ, ਜਿਵੇਂ ਕੋਈ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗੀ ਹੁੰਦੀ ਹੈ, ਇਸ ਤਰ੍ਹਾਂ ਦੀ ਬੈਰੀਕੇਡਿੰਗ ਆ ਕਿਸਾਨਾਂ ਮੂਹਰੇ।
ਹੂੰ
ਕਿਸਾਨ ਤਾਂ ਯਾਰ ਇੱਕ ਦੇਵਤਾ, ਇਹ ਤਾਂ ਘੱਟੇ ਦੀ ਮਲਦਾ ਭੂਤੀ, ਖਾਂਦਾ ਅੱਧੀ ਤੇ ਵੰਡਦਾ ਸਬੂਤੀ।
ਹੂੰ ਹੂੰ
ਯਾਰ ਉਹਨਾਂ ਨੂੰ ਹਾਲੇ ਪਤਾ ਹੀ ਨਹੀਂ ਇਸ ਗੱਲ ਦਾ ਵੀ ਕਿਸਾਨ ਨਾਲ ਪੰਗਾ ਲੈਂਦੇ ਅਸੀਂ। ਜਿਹੜੀ ਸਰਕਾਰ ਕਿਸਾਨ ਨਾਲ ਪੰਗਾ ਲਊਗੀ, ਉਹ ਤਾਂ ਖੂਹ 'ਚ ਡਿੱਗਣਾ ਹੀ ਡਿੱਗਣਾ, ਅੱਜ ਨਾ ਡਿੱਗੀ ਕੱਲ੍ਹ ਡਿੱਗ ਪਊ।
ਹੂੰ
ਇਹ ਆ ਜਿਹੜਾ ਬਿੱਟੂ ਹੁਣੀ ਆ, ਇਹਦਾ ਰਿਜ਼ਲਟ ਨਿਕਲ ਗਿਆ, ਤੁਹਾਨੂੰ ਲੱਭ ਕੇ ਤਾਂ ਕਹਿ ਦਿਓ ਇੱਥੇ ਲੁਧਿਆਣੇ 'ਚ, ਜੇ ਦੱਸ ਗਏ ਤਾਂ ਕਹਿ ਦਿਓ ਇਹ ਆ ਜਿਹੜੇ ਹੰਸਰਾਜ ਨੂੰ ਫਿਰਦੇ ਆ।
ਅੱਛਾ ਜੀ।
ਵੋਟਾਂ ਪੈ ਲੈਣ ਦਿਓ ਇੱਕ ਤਰੀਕ ਨੂੰ, ਚਾਰ ਨੂੰ ਪਤਾ ਲੱਗ ਜੂ ਇਹਨਾਂ ਦਾ।
ਉਹ ਵੀ ਇਹੀ ਕਹਿੰਦੇ, ਉਹਨੇ ਵੀ ਕਿਹਾ, ਕਹਿੰਦੇ ਵੋਟਾਂ ਪੈ ਲੈਣ ਦਿਓ, ਚਾਰ ਨੂੰ ਲੱਗ ਜੂ ਪਤਾ।
ਹਾਂ ਹਾਂ ਹਾਂ, ਪਤਾ ਲੱਗ ਜੂ ਚਾਰ ਨੂੰ।
ਹੰਸਰਾਜ ਤਾਂ ਕਹਿੰਦਾ ਦੋ ਨੂੰ ਲੱਗ ਜੂ ਪਤਾ।
ਹਾਂ ਹਾਂ, ਤੂੰ ਦੋ ਨੂੰ ਕੀ ਚਾਰ ਨੂੰ ਪਤਾ ਲੱਗੂ। ਹੰਸਰਾਜ ਲੱਭਣਾ ਨਹੀਂ ਗਿਆ ਕਿੱਥੇ ਆ, ਬਿੱਟੂ ਨਹੀਂ ਲੱਭਣਾ ਵੀ ਗਏ ਕਿੱਥੇ ਇਹ।
ਛਿੱਤਰਾਂ ਨਾਲ ਬੰਦੇ ਬਣਨਾ ਕਹਿੰਦੇ ਜੀ।
ਛਿੱਤਰਾਂ ਨਾਲ ਦੇਖੋ ਜੀ, ਅਸੀਂ ਤਾਂ ਉਸ ਵਾਹਿਗੁਰੂ ਦੀ ਓਟ ਲੈ ਕੇ ਚੱਲੇ ਹਾਂ। ਅਸੀਂ ਕਿਸੇ ਬੰਦੇ ਦਾ ਨਹੀਂ, ਨਾ ਅਸੀਂ ਬਾਡੀਗਾਰਡ ਸਾਨੂੰ ਲੋੜ ਆ, ਨਾ ਸਾਨੂੰ ਹਥਿਆਰਾਂ ਦੀ ਲੋੜ ਆ, ਅਸੀਂ ਤਾਂ ਖਾਲੀ ਹੱਥ
ਹੂੰ
ਔਰ ਦੋ ਰੋਟੀਆਂ ਖਾ ਕੇ, ਰੁੱਖਾ ਮਿੱਸੀ ਖਾ ਕੇ, ਠੰਡਾ ਪਾਣੀ ਪੀਣਾ, ਵੇਖ ਪਰਾਈ ਚੋਪੜੀ ਨਾ ਤਰਸਾਇਓ ਜੀ। ਇਹ ਤਾਂ ਜਿਹੜਾ ਕਿਸਾਨੀ ਦਾ ਰੁਤਬਾ, ਜਿਹੜਾ ਕਿਸਾਨੀ ਦਾ ਪਹਿਰਾਵਾ, ਉਹਨੂੰ ਇਹ ਬਦਨਾਮ ਕਰ ਰਹੇ ਨੇ।
ਹੂੰ ਹੂੰ।
ਉਲਟਾ।
ਪਰ ਲੋਕ ਇਹ ਕਹਿੰਦੇ ਆ ਜੀ, ਉਹ ਕਹਿੰਦੇ ਸਾਰੀਆਂ ਹੀ ਸਰਕਾਰਾਂ ਜਾਂ ਸਾਰੇ ਲੀਡਰ ਇੱਕੋ ਰਾਹ ਤੇ ਤੁਰੇ ਹੋਏ ਆ, ਫਿਰ ਇੱਕ ਪਾਰਟੀ ਦਾ ਵਿਰੋਧ ਕਿਉਂ?
ਨਹੀਂ ਜੀ, ਨਹੀਂ ਨਹੀਂ, ਇਹ ਗੱਲ ਦੇਖੋ, ਜਿਹੜੀ ਪਾਰਟੀ ਨੇ ਸਾਡਾ ਨੁਕਸਾਨ ਕੀਤਾ, ਕਾਂਗਰਸ ਨੇ ਸਾਡੇ ਬੰਦੇ ਤਾਂ ਨਹੀਂ ਮਾਰੇ।
ਹੂੰ।
ਅਸੀਂ ਜੰਤਰ ਮੰਤਰ ਤੇ ਦਿੱਲੀ ਜਾਂਦੇ ਰਹੇ, ਸਾਨੂੰ ਦਿੱਲੀ ਜਾਣ ਦੀ ਖੁੱਲ੍ਹ ਹੁੰਦੀ ਸੀ। ਕਾਂਗਰਸ ਸਰਕਾਰ ਮੌਕੇ ਤੇਰਾਂ ਦੇ ਵਿੱਚ ਅਸੀਂ ਜੰਤਰ ਮੰਤਰ ਤੇ ਰੋਟੀਆਂ ਪਕਾਈਆਂ, ਅਸੀਂ ਆਪ ਧਰਨਾ ਲਾਇਆ, ਮੇਰੇ ਕੋਲ ਫੋਟੋਆਂ ਪਈਆਂ, ਰਾਜਨਾਥ ਦੀ ਫੋਟੋ ਪਈ, ਸਟੇਜ ਤੇ ਬੋਲਦੇ ਨਹੀਂ ਮੇਰੇ ਨਾਲ, ਵਾਅਦੇ ਕਰਦੇ ਦੀ ਵੀਹ ਮਾਰਚ ਦੀ, ਅਖਬਾਰ ਦੀ ਕਟਿੰਗ ਪਈ ਸਾਡੇ ਕੋਲੇ, ਵਾਅਦੇ ਕਰਦਿਆਂ ਦੀ ਇਹਨਾਂ ਦੀ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦਾ ਕਰਜ਼ਾ ਉਦੋਂ ਹੀ ਲਖੀਰ ਮਾਰਾਂਗੇ।
ਹੂੰ।
ਪਹਿਲੇ ਦਿਨ ਜਦੋਂ ਸਾਡੀ ਸਰਕਾਰ ਬਣ ਗਈ ਤੇ ਦਸ ਸਾਲ ਹੋ ਗਏ ਤੇ ਕਿੱਥੇ ਲਕੀਰ ਫਿਰੀ ਹੈ, ਕਿੱਥੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ ਹੈ?
ਹੂੰ।
ਉਲਟਾ ਸਮਾਂ ਦੀ ਕਾਨੂੰਨ ਬਣਾ ਬਣਾ ਕੇ ਆ, ਜਿਵੇਂ ਬਿਜਲੀ ਜਿਹੜਾ ਸੋਧ ਬਿੱਲ ਆ ਟਵੰਟੀ ਟਵੰਟੀ, ਉਹ ਲਾਗੂ ਕਰਕੇ ਲੋਕਾਂ ਨੂੰ ਫਾਹੇ ਚੜਾਇਆ ਹੋਇਆ, ਤੁਸੀਂ ਤਾਂ ਖੁਦ ਜਾਣਦੇ ਹੋ।
ਜੀ।
ਸਰਕਾਰ ਤਾਂ ਇਹੋ ਜਿਹੀ ਆ, ਜੇ ਅਸੀਂ ਕਿਤੇ ਨਾ ਜਾ ਕੇ ਹੁੰਦੇ ਨਾ, ਇਹਨਾਂ ਨੇ ਪੱਚੀ ਕਾਨੂੰਨ ਹੋਰ ਬਣਾ ਦੇਣੇ, ਸਾਨੂੰ ਘਰਾਂ ਤਾਂ ਹੀ ਸਾਨੂੰ ਆ ਜਾਣਾ ਸੀ ਇਹਨਾਂ ਨੇ।
ਤੁਹਾਡੇ ਚੋਂ ਹੀ ਬਹੁਤ ਲੀਡਰ ਹੈ ਜੀ ਜਿਹੜੇ ਗੱਲ ਇਹ ਕਹਿੰਦੇ ਆ, ਉਹ ਕਹਿੰਦੇ ਇਹ ਕੰਮ ਸਾਨੂੰ ਕਰਨਾ ਹੀ ਨਾ ਪੈਂਦਾ ਜੇ ਤੁਸੀਂ ਉੱਥ- ਉੱਥੋਂ ਹੀ ਨਾ ਉੱਠ ਕੇ ਆਉਂਦੇ ਜੀ, ਲਖੀਮਪੁਰ ਖੀਰੀ ਵਾਲਾ ਜਾਂ ਹੋਰ ਮਸਲੇ ਜਿਹੜੇ।
ਦੇਖੋ ਚਲੋ ਜੇ ਮਤਲਬ ਕਈ ਵਾਰਾਂ ਪਾਰਟੀਆਂ ਨੂੰ ਸਰਕਾਰਾਂ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਵੀ ਤੁਸੀਂ ਇਲੈਕਸ਼ਨ ਲੜ ਲਓ, ਸਾਡੇ ਵਿੱਚੋਂ ਬੰਦੇ ਜਿਹੜੇ ਮਤਲਬ ਕਾਮਰੇਡ ਸੋਚਦੇ ਸੀ ਉਹ ਇਲੈਕਸ਼ਨ ਲੜ ਗਏ, ਉਹਨਾਂ ਨਾਲ ਕੋਈ ਹੋਰ ਬੰਦੇ ਜੁੜ ਗਏ।
ਹੂੰ।
ਪਰ ਜੇ ਅੱਜ ਦੇਖ ਗਏ ਸਾਡਾ ਜਿਹੜਾ ਅੱਜ ਮੋਰਚਾ ਚੱਲ ਰਿਹਾ, ਅਸੀਂ ਤਾਂ ਸਾਡੇ ਕਰਮ ਤੇ ਸੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਮੋਰਚਾ ਲੜਨ ਵਾਲੇ ਕਿਹੜੇ ਨੇ ਤੇ ਗੱਲਾਂ ਕਰਨ ਵਾਲੇ ਕਿਹੜੇ ਨੇ।
ਹੂੰ। ਪਰ ਉਦੋਂ ਵੀ ਲੋਕਾਂ ਨੂੰ ਧੋਖੇ 'ਚ ਰੱਖਿਆ ਜੀ, ਕਹਿੰਦੇ ਜਦੋਂ ਦਿੱਲੀ ਜਾਣਾ ਸੀਗਾ ਸ਼ੰਭੂ ਬਾਰਡਰ ਤੇ ਫੋਨ ਕਰਨੇ ਸ਼ੁਰੂ ਕਰਤੇ ਸੀ ਗੱਡੀਆਂ ਦੇ ਨੰਬਰ ਦੇ ਦੇ ਕੇ। ਅਹ ਡੱਲੇਵਾਲ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਸੀਗੀ ਜੀ, ਉਹ ਕਹਿੰਦੇ ਗੱਡੀਆਂ ਦੇ ਨੰਬਰ ਲਿਖਾਉਣ ਲੱਗੇ ਬਈ ਮੇਰੀ ਇੰਨਾ ਨੰਬਰ ਗੱਡੀ ਆ, ਲੰਘ ਲੈਣ ਦਿਓ ਜੀ, BJP ਦੇ ਨਾਲ ਸੈਟਿੰਗਾਂ ਕਰਕੇ ਜੀ।
ਹੂੰ ਉਹੀ ਗੱਲ ਮੈਂ ਕਰਦਾ ਨਾ, ਵਿੱਚੋਂ ਰਲ ਜਾਂਦੀ। ਪਰ ਇਸ ਵਾਰ ਤਾਂ ਸਾਡਾ ਜਿਹੜਾ ਮੋਰਚਾ ਬੜੀ ਤੀਬਰਤਾ ਨਾਲ ਚੱਲਿਆ ਔਰ ਮੈਂ ਨਾ ਇੰਨਾ ਮਤਲਬ ਸਕਸੈਸਫੁਲ ਆ, ਮਤਲਬ ਇੰਨਾ ਮੋਰਚਾ ਵਧੀਆ ਚੱਲਿਆ, ਕੋਈ ਵਰਲਡ ਦੇ ਵਿੱਚ ਨਾ, ਔਰ ਲੋਕਾਂ ਨੂੰ ਪਤਾ ਲੱਗ ਚੁੱਕਾ ਵੀ ਅਸੀਂ ਐਤਕੀ ਕੋਈ ਉਗਰਾਹੀਆਂ ਨਹੀਂ ਇਕੱਠੀਆਂ ਕੀਤੀਆਂ ਕਿਸੇ ਤੋਂ, ਨਾ ਬਾਹਰੋਂ ਫੰਡਿੰਗ ਮੰਗਾਈ ਆ।
ਹੂੰ।
ਆਪਦੀ ਜਿਹੜਾ ਅਸੀਂ ਤਿਲ ਫੁੱਲ ਘਰਾਂ ਤੋਂ ਲਿਜਾ ਕੇ ਮਤਲਬ ਅਸੀਂ ਜਿਹੜੇ ਲੰਗਰ ਆ ਆਪਦੇ ਬਲਬੂਤੇ ਤੇ ਚਲਾ ਰਹੇ ਹਾਂ, ਨਾ ਕਿ ਕਿਸੇ ਦੇ ਹੱਥਾਂ 'ਚ ਚਲਾ ਰਹੇ ਹਾਂ।
ਅੱਛਾ ਜੀ। ਹੂੰ ਹੂੰ ਹੂੰ।
ਆਪਦੇ ਲੰਗਰ ਚਲਾ ਰਹੇ ਅਸੀਂ ਘਰੋਂ ਲਿਜਾ ਕੇ ਅੱਜ ਵੀ।
ਠੀਕ ਹੈ, ਤੇ ਹੁਣ ਜਿਹੜੀਆਂ ਇਹ ਸਟੇਟਮੈਂਟ ਆਈਆਂ ਉਹ ਤੋਂ ਬਾਅਦ ਚੁੱਪ ਚੁੱਪ ਰਹੋਗੇ ਜੀ ਜਾਂ ਵਿਰੋਧ ਉਸੇ ਤਰ੍ਹਾਂ ਜਾਰੀ?
ਦੇਖੋ ਜੀ, ਵਿਰੋਧ ਤਾਂ ਅਸੀਂ ਛੱਡਣਾ ਹੀ ਨਹੀਂ, ਇਹ ਤਾਂ ਸਾਡਾ ਚੱਲੀ ਜਾਣਾ। ਜਿਹਦੇ ਤੇ ਵੋਟਾਂ ਜਿੱਦੇ ਪੈਣਗੀਆਂ ਉਦੋਂ ਵੀ ਵਿਰੋਧ ਕਰਾਂਗੇ ਅਸੀਂ।
ਇਹ ਹੋਰ ਤਿੱਖਾ ਹੋਊਗਾ ਜੀ ਹੁਣ ਫਿਰ?
ਤਿੱਖਾ ਹੋਊਗਾ ਜੀ, ਜਿਵੇਂ ਜਿੰਨਾ ਜਿੰਨਾ ਉਹ ਬਾਹਲਾ ਬਕਵਾਸ ਮਾਰਨਗੇ ਉਹਨਾਂ ਸਮਾਂ ਦੀ ਬਾਹਲਾ ਸਾਨੂੰ ਗੁੱਸਾ ਚੜਨਾ,
ਹੂੰ।
ਦੂਜ ਵੱਧ ਹੋਊਗਾ। ਇਹਨਾਂ ਨੂੰ ਵੋਟਾਂ ਤਾਂ ਹੀ ਪੈਣ ਨਹੀਂ ਦੇਣੀਆਂ।
ਆਪਣੇ ਕੇਡਰ ਨੂੰ ਜਾਂ ਹੋਰ ਕਿਸਾਨ ਭਰਾਵਾਂ ਨੂੰ ਕੋਈ ਅਪੀਲ ਕਰਦੇ ਹੋ ਵੀ ਗੁੱਸੇ ਦੇ ਨਾਲ ਹੋਸ਼ ਦੇ ਨਾਲ, ਜੋਸ਼ ਜੋਸ਼ ਦੇ ਨਾਲ ਹੋਸ਼?
ਤੇ ਕੇਡਰ ਤਾਂ ਸਾਡੇ ਤਾਂ ਦੇਖੋ ਜੀ, ਸਾਡੇ ਬੰਦਿਆਂ ਕੋਲੇ ਕੋਈ ਅਸਲਾ ਨਹੀਂ, ਕੋਈ ਲਾਠੀ ਨਹੀਂ, ਕੋਈ ਟੋਕਾ ਨਹੀਂ, ਕੋਈ ਬੰਦੂਕ ਨਹੀਂ, ਕੋਈ ਕਿਰਪਾਨ ਨਹੀਂ, ਕੱਖ ਨਹੀਂ।
ਕਿਤੇ ਝੰਡਿਆਂ ਦੇ ਡੰਡੇ, ਜਿਹੜੇ ਡੰਡਿਆਂ 'ਚ ਝੰਡੇ ਪਾਏ ਉਹਨਾਂ ਉਹੀ ਡਾਂਗਾ ਨਾ ਫੇਰ ਦੇਵੇ।
ਸਿਰਫ ਉਹ ਨਹੀਂ ਜੀ ਨਹੀਂ, ਸਾਡੇ ਬੰਦਿਆਂ ਨੂੰ ਸਾਡੀਆਂ ਮੀਟਿੰਗਾਂ ਕੀਤ ਕਰਕੇ ਦੱਸਿਆ ਹੁੰਦਾ ਵੀ ਆਪਾਂ ਕਿਸੇ ਤੇ ਵਾਧਾ ਨਹੀਂ ਕਰਨਾ, ਆਪਾਂ ਕਿਸਾਨੀ ਦੀ ਸੇਵਾ ਕਰਨੀ ਆ।
ਅੱਛਾ ਜੀ।
ਨਿਵੇਂ ਸੋ ਗੌਰਾ ਹੋਏ, ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ।
ਹੂੰ ਹੂੰ।
ਤੇ ਬਾਬਾ ਨਾਨਕ ਵੀ ਸਾਨੂੰ ਇਹੀ ਸਿਖਾ ਕੇ ਗਿਆ, ਕਿਰਤ ਕਰੋ ਤੇ ਵੰਡ ਛਕੋ। ਪਰ ਅਸੀਂ ਸੱਚੀ ਕਿਰਤ ਨੂੰ ਘੱਟੇ 'ਚ ਨਹੀਂ ਰਹਿਣ ਦੇਣਾ, ਇਹਦਾ ਅਸੀਂ ਮੁੱਲ ਲੈ ਕੇ ਰਹਿਣਾ।
ਠੀਕ ਹੈ ਜੀ। ਹੂੰ।
ਇਸ ਕਰਕੇ ਸਾਡਾ ਇੱਥੇ ਭਾਵੇਂ ਦੀ ਸਾਰਾ ਜੀ ਜਹਾਨ ਲੱਗ ਜੇ, ਪਰ ਅਸੀਂ ਇੱਕ ਪਾਸੇ ਮਤਲਬ ਜਿਹੜਾ ਕਿਸਾਨੀ ਲਈ ਤੁਪਕਾ ਤੁਪਕਾ ਖੂਨ ਦਾ ਵਹਾ ਦਿਆਂਗੇ।
ਅੱਛਾ ਜੀ।
ਹਾਂ, ਇੱਥੋਂ ਤੱਕ ਸਾਡੀ ਸੋਚ ਆ ਸਾਰਿਆਂ ਦੀ, ਜੋ ਸਾਡੀ ਕਮੇਟੀ ਬਹਿੰਦੀ ਆ, ਸਾਡੀ ਇਹੀ ਗੱਲ ਹੁੰਦੀ ਆ ਵੀ ਆਪਾਂ ਕਿਸਾਨੀ ਲਈ ਦਿਨ ਰਾਤ ਇੱਕ ਕਰ ਦੇਣਾ। ਸਾਨੂੰ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸਾਡਾ ਵਿਚਾਰ ਵਟਾਂਦਰਾ ਨਹੀਂ, ਔਰ ਨਾ ਸਾਨੂੰ ਖਰੀਦ ਸਕਦਾ ਔਰ ਨਾ ਖਰੀਦੂਗਾ।
ਠੀਕ।
ਇਹ ਵੀ ਨਾਲ ਗੱਲ ਆ ਸਾਡੇ ਗਿਆਰਾਂ ਦੇ ਮੋਰਚੇ ਨੂੰ।
ਹੁਣ ਜਿਹੜੇ ਇਹ ਬਿਆਨ ਆਏ ਇਹਨਾਂ ਬਾਬਤ ਹੁਣ ਤੁਹਾਡੀਆਂ ਜਿਹੜੀਆਂ ਜਥੇਬੰਦੀਆਂ ਵਿਰੋਧ ਦੇ ਵਿੱਚ ਹੈ BJP ਦੀਆਂ, ਆਪਸ ਦੇ ਵਿੱਚ ਵੀ ਕੋਈ ਮੀਟਿੰਗ ਮੂਟਿੰਗ ਦੀ ਗੱਲਬਾਤ ਹੋਈ?
ਦੇਖੋ, ਅਸੀਂ ਤਾਂ ਮੀਟਿੰਗਾਂ ਸਾਡੀਆਂ ਹੁੰਦੀਆਂ ਰਹਿੰਦੀਆਂ, ਜਿਹੜਾ ਇਹ ਬਕਵਾਸ ਕਰੀ ਜਾਂਦਾ, ਹੰਸਰਾਜ ਹੰਸ ਕਰੀ ਜਾਂਦਾ, ਦੂਜਾ ਆਪਣਾ ਤੁਲਨਾ ਦਿੰਦਾ ਬਾਬਿਆਂ ਦੀ, ਬਾਬਾ ਜੀਵਨ ਸਿੰਘ ਦੀ ਤੁਲਨਾ ਦਿੰਦਾ।
ਹੂੰ। ਹਾਂਜੀ। ਹਾਂਜੀ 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 ਹਾਂਜੀ। ਉਹ ਕਹਿੰਦੇ ਧਰਤੀ ਨੂੰ ਅੱਗ ਲਾ ਦਿੰਦੇ।
ਦੇਖੋ, ਉਹਨਾਂ ਦੀ ਤੁਲਨਾ ਦੇਣ ਦੀ ਤਾਂ ਲੋੜ ਹੀ ਨਹੀਂ, ਇਹ ਉਹਨਾਂ ਦੀ ਰੀਸ ਕਿੱਥੋਂ ਕਰ ਲੈਣਗੇ?
ਜੀਵਨ ਸਿੰਘ ਦੇ ਪੁੱਤ ਨੂੰ ਗੁੱਸਾ ਨਾ ਚੜਾਓ, ਕਹਿੰਦੇ ਧਰਤੀ ਨੂੰ ਅੱਗ ਲਾ ਦਿੰਦੇ ਆ।
ਹਾਂ, ਗੁੱਸਾ ਨਾ ਚੜੋ। ਇਹ ਜੀਵਨ ਸਿੰਘ ਦਾ ਕਿਹੜਾ ਪੁੱਤ ਆ, ਇਹ ਅੱਗ ਲਾ ਦੂਗਾ ਧਰਤੀ ਨੂੰ? ਇਹਦੇ ਕੋਲੇ ਕੀ ਪਾਵਰ ਆ? ਇਹ ਤਾਂ ਸਿੱਧਾਂ ਨੇ ਕਰਾਮਾਤਾਂ ਦਿਖਾਈਆਂ ਸੀ ਬਾਬੇ ਨਾਨਕ ਨੂੰ, ਉਹਨਾਂ ਨੂੰ ਕਰਾਮਾਤ ਨਹੀਂ ਦਿਖਾਈ ਸੀ।
ਹੂੰ।
ਸਿੱਧਾਂ ਨੇ ਇੰਨੀਆਂ ਅੱਗ ਕੱਢੀ ਜਾਵੇ, ਕੋਈ ਕੁਛ ਕਰੀ ਜਾਵੇ, ਕੋਈ ਉੱਤੇ ਉੱਡਿਆ ਫਿਰੇ, ਉਹ ਬਾਬਾ ਨਾਨਕਾਂ ਦਾ ਕਰੀ ਜਾਂਦੇ, ਉਹ ਖੀਰ ਨੂੰ ਹੰਭ ਜਾਣਗੇ। ਅਸੀਂ ਬਾਬੇ ਨਾਨਕ ਦੇ ਧਾਰਨੇ ਹਾਂ। ਅਸੀਂ ਦੇਖੋ, ਉੱਤਮ ਖੇਤੀ ਮੱਧਮ ਵਪਾਰ, ਨਖਿੱਧ ਚਾਕਰੀ ਭੀਖ ਮਰਦਾਰ, ਬਾਬਾ ਨਾਨਕ ਸਾਨੂੰ ਇਸ ਰਸਤੇ ਤੇ ਤੋਰ ਕੇ ਗਿਆ ਔਰ ਅਸੀਂ ਉਸ ਦੀ ਓਟ ਲੈ ਕੇ ਇਹ ਕਿਤਾਬ ਨਾਲ ਕਦੇ ਵੀ ਉੱਜੜ ਨਹੀਂ ਦੇਣਾ। ਕਿੰਨੇ ਮਰਜ਼ੀ ਇਹ ਭੌਂਕੀ ਜਾਣ ਕੁੱਤੇ, ਤੇ ਸਾਨੂੰ ਕੋਈ ਫਰਕ ਨਹੀਂ। ਹਾਥੀ ਤੁਰਿਆ ਜਾਂਦਾ, ਕੁੱਤੇ ਭੌਂਕੀ ਜਾਂਦੇ ਨੇ, ਭੌਂਕੀ ਜਾਣ। ਬਾਕੀ ਇਹ ਲੋਕਾਂ ਨੂੰ ਗੁੱਸੇ ਚੜਾਉਣਗੇ, ਬਾਹਲਾ ਬੋਲਣਗੇ ਤਾਂ ਜਿਵੇਂ ਉਹ ਹੰਸਰਾਜ, ਪਰ ਉਹ ਹੋਸ਼ ਉਹਨਾਂ ਦੀ ਹੁਣ ਗਵਾ ਚੁੱਕੀ ਆ। ਉਹ ਕੱਲਾ ਦੀਂਹਦਾ ਉਹਨਾਂ ਨੂੰ ਵੀ ਭਾਜਪਾ ਦਾ ਜ਼ੋਰ, ਸਾਡੇ ਕੋਲੇ ਅਸਲਾ, ਸਾਡੇ ਕੋਲੇ ਬੰਦੇ, ਉਹਨਾਂ ਨੂੰ ਇਹ ਗਦੂਦ ਹੋਇਆ ਹੋਇਆ ਬਿੱਟੂ ਤੇ ਇਹਨਾਂ ਹੰਸਰਾਜ ਨੂੰ, ਹੋਰ ਕੁਛ ਨਹੀਂ ਵੀ ਖਣੀ ਸਾਨੂੰ ਤੱਤੀ ਵਾਉਣ ਲੱਗਣੀ।
ਹੂੰ।
ਉਹ ਮਹਾਰਾਜਾ ਤਾਂ ਬੰਦੇ ਦਾ ਕੀ ਮਿੰਟ 'ਚ ਭੋਗ ਪੈ ਜਾਂਦਾ।
ਹੂੰ।
ਮੈਂ ਇੱਥੋਂ ਪਤਾ ਨਹੀਂ ਕਿਹਨੇ ਕੀ ਕਰਨਾ, ਕਿਹਨੇ ਨਹੀਂ ਕਰਨਾ, ਬੋਲਿਆ ਸ਼ਬਦ ਇੱਕ ਵੀ ਉਹ ਵਾਪਸ ਨਹੀਂ ਆਉਣਾ।
ਹੂੰ।
ਬਾਬੇ ਜੀਵਨ ਦੀ ਜਿਹੜੀ ਤੁਲਨਾ ਕਰਦਾ ਹੰਸਰਾਜ, ਬਾਬੇ ਜੀਵਨ ਦੀ ਤੁਲਨਾ ਕਰ ਨਹੀਂ ਸਕਦਾ, ਅਸੀਂ ਨਹੀਂ ਕਰ ਸਕਦੇ।
ਹੂੰ।
ਜਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਆ, ਉਹ ਤਾਂ ਵੱਡੀ ਕੁਰਬਾਨੀ, ਏਡੀ ਵੱਡੀ ਕੁਰਬਾਨੀ ਤਾਂ ਕੋਈ ਵੀ ਨਹੀਂ ਕਰ ਸਕਦਾ।
ਜੀ ਜੀ, ਸੀਸ ਲੈ ਕੇ ਆਉਣਾ। ਹਾਂਜੀ।
ਹੁਣ ਤਾਂ ਗੁਰੂਆਂ ਨੇ ਵੀ ਘੁੱਟ ਕੇ ਗੋਦੀ 'ਚ ਲੈ ਲਿਆ, ਰੰਗਰੇਟਾ ਗੁਰੂ ਕਾ ਬੇਟਾ, ਆਪਦਾ ਬੇਟਾ ਬਣਾ ਲਿਆ।
ਹੂੰ।
ਤੇ ਇਹ ਉਹਨਾਂ ਦੀ ਤੁਲਨਾ ਕਰਦਾ ਵੀ ਉਹ ਅੱਗ ਕੱਢ ਦੂਗਾ ਤੁਹਾਨੂੰ, ਫਲਾਨਾ ਕਰ ਦੂਗਾ, ਐਂ ਕਰ ਦੂਗਾ। ਦੱਸ, ਗੁਰੂ ਕਿਸੇ ਦਾ ਨੁਕਸਾਨ ਨਹੀਂ ਕਰਦੇ ਜਿਹੜਾ ਗੁਰੂਆਂ ਦੇ ਪੈਰੋਕਾਰਾਂ ਤੇ ਚੱਲਦਾ।
ਜੀ। ਬਹੁਤ ਧੰਨਵਾਦ ਤੁਹਾਡਾ ਜੀ ਗੱਲ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਤੇ ਚੈਨਲ ਦਾ।
ਸ਼ੁਕਰੀਆ ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਕੌਮੀ ਪ੍ਰਧਾਨ Sukhjinder Singh Khosa ਸਾਹਿਬ, ਜਿਹੜੇ ਸੈਂਟਰ 'ਚ ਬੈਠੇ ਨੇ।
ਇੱਥੋਂ ਕਹਿੰਦੇ ਆਰਡਰ ਕਰਦੇ ਆ ਤਾਂ ਲੁਧਿਆਣੇ ਪਹੁੰਚ ਜਾਂਦੀ ਇਹਨਾਂ ਦੀ ਫੌਜ, ਤੇ ਇੱਥੋਂ ਹੀ ਆਰਡਰ ਹੁੰਦਾ ਤਾਂ ਫਰੀਦਕੋਟ ਵੱਲ ਨੂੰ ਤੋਰ ਦਿੰਦੇ ਆ। ਤਾਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਆਪਾਂ ਸੂਬਾ ਪ੍ਰਧਾਨ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਬਾਬਤ, ਕਿਉਂਕਿ ਬਿਆਨ ਬੜੇ ਤਿੱਖੇ ਨੇ ਔਰ ਟਾਈਮਿੰਗ ਵੀ ਸਹੀ ਨਹੀਂ ਜਾਪ ਰਹੀ। ਸੋ ਖੈਰ, ਸੁਖਜਿੰਦਰ ਸਿੰਘ ਜੀ ਨੇ ਆਪਣੇ ਵਿਚਾਰ ਦਿੱਤੇ, ਤੁਸੀਂ ਇਹਨਾਂ ਸੰਬੰਧੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ। ਮਨਵਿੰਦਰ ਸਿੰਘ ਟਵਾਣਾ ਦੇ ਨਾਲ Jagdeep Singh Thali, Punjabi Lok Channel.
ਤਾਂ।